ਲੈ ਵਿਚੋਲੇ ਨੇ ਤਾਂ ਕਰਤਾ ਫੋਨ ਆਖੇ ਭਾਈ ਤੁਸੀਂ ਇਹਨੂੰ ਤੋਰ ਦਿਓ, ਲੀੜਾ ਕੱਪੜਾ ਦਿਓ, ਮੁਕਲਾਵਾ ਇਹਦਾ। ਹੁਣ ਹੱਥ 'ਚ ਕਿਤੇ ਪੈਸਾ ਨਹੀਂ ਹੈਗਾ, ਮੂਹਰੇ ਭਾਦੋਂ ਚੜ ਗਈ, ਭਾਦੋਂ 'ਚ ਤਾਂ ਉਹੀ ਨਹੀਂ ਪੈਸਾ ਮਿਲਦਾ ਹੁੰਦਾ, 13ਵਾਂ ਮਹੀਨਾ। ਉਹ ਮੁੰਡੇ ਨਾਲ ਗੱਲ ਕਰਕੇ ਦੇਖੂੰਗੀ। ਹੁਣ ਅੱਸੂ ਕੱਤੇ 'ਚ ਤਾਂ ਕੋਈ ਮੂਹਰੇ ਜੀਰੀ ਆ ਜਾਂਦੀ, ਨਰਮਾ ਆ ਜਾਂਦਾ।
ਉਹ ਬੇਬੇ ਦਾ ਪਤਾ ਨਹੀਂ ਕੀ ਦਿਮਾਗ ਖਰਾਬ ਹੋਇਆ ਹੈਗਾ, ਕੱਲੀ ਬੋਲਦੀ ਰਹਿੰਦੀ ਐ।
ਕੱਲੀ ਕਿਉਂ ਬੋਲਦੀ ਐ? ਤੈਨੂੰ ਪਤਾ ਲੱਗ ਜੂ ਦਿਮਾਗ।
ਬੇਬੇ ਹੁਣ ਤਾਂ ਆਪਾਂ ਨੂੰ ਇੱਕੋ ਹੀ ਟੈਨਸ਼ਨ ਸੀਗੀ ਹਨਾ, ਮੇਰੀ ਭੈਣ ਦੇ ਵਿਆਹ ਦੀ।
ਹਾਂ,
ਲੈ ਵਧੀਆ ਆਪਾਂ ਨੂੰ ਥਾਂ ਤੇ ਗਿਆ, ਜਗ੍ਹਾ ਵੀ ਵਧੀਆ ਤੇ ਆਪਾਂ ਵਿਆਹ ਵੀ ਕਰਤਾ, ਹੁਣ ਤਾਂ ਆਪਣੀ ਸਾਰੀ ਟੈਨਸ਼ਨ ਮੁੱਕੀ ਪਈ ਐ।
ਟੈਨਸ਼ਨ ਤਾਂ ਹਜੇ ਸਾਰੀ ਸਿਰ ਤੇ ਪਈ ਐ, ਕਾਹਦੀ ਮੁੱਕ ਗਈ ਤੇ ਟੈਨਸ਼ਨ?
ਬੇਬੇ ਕੀ ਟੈਨਸ਼ਨ ਹੋ ਗਈ ਤੈਨੂੰ ਹੁਣ?
ਲੈ ਕੱਲੇ ਤਾਂ ਆਨੰਦ ਦੇ ਕੇ ਤੋਰਤੀ ਸੀ, ਤੇ ਜਿਹੜਾ ਲੀੜਾ ਕੱਪੜਾ ਦੇਣਾ ਹੈ।
ਉਹ ਤਾਂ ਬੇਬੇ ਫਿਰ ਹਜੇ ਤਾਂ ਨਹੀਂ ਕੋਈ ਗੱਲਬਾਤ ਆ, ਉਹ ਤਾਂ ਦੇਖ ਲੈ ਹਜੇ ਕੋਈ ਆਪਾਂ, ਮੈਂ ਤਾਂ ਕਹਿੰਦਾ ਫੱਗਣ ਚੇਚ ਦੇਖ ਲਾਂਗੇ, ਉਦੋਂ ਤੋਰ ਦਿਆਂਗੇ ਭੈਣ ਨੂੰ, ਉਦੋਂ ਮੁਕਲਾਵਾ ਦੇ ਦਿਆਂਗੇ।
ਆ ਉਹਨਾਂ ਦਾ ਸੁਨੇਹਾ ਆ ਗਿਆ ਹੁਣੀ ਭਾਦੋਂ ਚ, ਅਸਰ ਸਰਾਧਾਂ ਚ ਲੈ ਕੇ ਜਾਣਾ ਕਹਿੰਦੇ।
ਭਾਦੋਂ ਚ? ਬੇਬੇ ਕਾਮੜੀਆਂ ਗੱਲਾਂ ਕਰਦੀਆਂ ਤੂੰ।
ਹਾਂ
ਉਹ ਹਜੇ ਤਾਂ ਭਾਦੋਂ ਹੀ ਐ, ਅੱਸੂ ਵੀ ਨਹੀਂ ਆਇਆ, ਕੱਤੇ 'ਚ ਕਿਤੇ ਜੀਰੀਆਂ ਆਉਂਦੀਆਂ ਨੇ। ਉਹ ਜ਼ਿਮੀਂਦਾਰ ਕੋਲ ਤਾਂ 4 ਰੁਪਏ ਕੱਤੇ ਜਦੋਂ ਜੀਰੀ ਵੱਢਾਂਗੇ ਫੇਰ ਹੀ ਹੋਣਗੇ, ਉਦੋਂ ਪਹਿਲਾਂ ਆਪਣੇ ਕੋਲੇ ਪੈਸੇ ਕਿੱਥੇ ਨੇਗੇ? ਆਪਾਂ ਐ ਕਿਵੇਂ ਮੁਕਲਾਵਾ ਦੇ ਦਿਆਂਗੇ ਵੀ ਭੈਣ ਦਾ?
ਹਾਂ, ਇਹ ਦੇਖ ਉਹਨਾਂ ਐ ਨਹੀਂ ਆਉਂਦੀ ਵੀ ਇਹ ਲੀੜਾ ਕੱਪੜੇ ਤੇ ਕਿਹੜਾ ਉਹੀ ਆ ਜਾਂਦਾ, ਪੈਸਾ ਟਕਾ ਵੀ ਲੱਗਦਾ ਹੈ।
ਬੇਬੇ ਮੈਂ ਤੈਨੂੰ ਸੱਚੀ ਗੱਲ, ਮੈਂ ਤੈਨੂੰ ਬੇਬੇ ਸੱਚੀ ਗੱਲ ਦੱਸਾਂ, ਉਹ ਜਿਹੜਾ ਵਿਚੋਲਾ ਹੈ ਨਾ, ਉਹ ਖੇਤੀ ਨਹੀਂ ਕਰਦਾ, ਉਹਨੂੰ ਪਤਾ ਹੀ ਨਹੀਂ ਹੈਗਾ ਵਿਚਾਰੇ ਨੂੰ ਵੀ ਹਾਂ ਉਹਨੂੰ ਤਾਂ ਐ, ਉਹ ਤਾਂ ਮੁਲਾਜ਼ਮ ਹੈਗਾ, ਉਹਨੂੰ ਤਾਂ ਐ ਵੀ ਜਿਵੇਂ ਸਾਡੀ ਤਨਖਾਹ ਆ ਜਾਂਦੀ ਆਏ ਮਹੀਨੇ, ਵੀ ਜੱਟਾਂ ਕੋਲੇ ਵੀ ਐਂ ਪੈਸੇ ਹੁੰਦੇ ਨੇ, ਆਪਣੇ ਕੋਲ ਤਾਂ 6 ਮਹੀਨੇ ਤੋਂ ਮਸਾਂ ਆਉਂਦੇ ਆ ਫਸਲ ਦੇ ਪੈਸੇ।
13ਵਾਂ ਮਹੀਨਾ ਹੁਣ ਭਾਦੋਂ ਦਾ। ਹਾਂ ਹਾਂ, ਵਿਹਲਾ ਉਹ ਤਾਂ। ਹਾਂ,
ਉਹ ਤਾਂ ਉਹੀ ਗੱਲਾਂ ਕਰਦਾ ਅਫਸਰਾਂ ਵਾਲੀਆਂ।
ਵਿਚੋਲਿਆ ਤਾਂ ਚੱਲ ਕਰਦਾ, ਜਿਹੜੇ ਹੁਣ ਲੈ ਕੇ ਜਾਣਗੇ ਉਹਨਾਂ ਨੂੰ ਨਹੀਂ ਪਤਾ।
ਉਹ ਬੇਬੇ ਸਾਰਾ ਕਸੂਰ ਤਾਂ ਵਿਚੋਲੇ ਦਾ ਹੀ ਐ, ਜੇ ਵਿਚੋਲੇ ਨੇ ਉਹਨੂੰ ਸਾਹ ਪਿਆ ਹੋਊਗਾ ਫੇਰ ਹੀ ਉਹਨਾਂ ਨੇ ਕਿਹਾ ਉਹਨੂੰ ਵਿਚੋਲੇ ਨੂੰ।
ਸਾਹਿਬ ਵਿਚੋਲੇ ਨੇ ਕੀ ਪਿਆ, ਉਹ ਵਿਚੋਲੇ ਨੂੰ ਉਹਨਾਂ ਨੇ ਆਖਿਆ ਹੋਣਾ ਵੀ ਉਹਨਾਂ ਨੂੰ ਸੁਨੇਹਾ ਲਾ ਦੇ, ਫੋਨ ਕਰ ਦੇ।
ਬੇਬੇ ਤੂੰ ਫਿਰ ਉਹਨੂੰ ਵਿਚੋਲੇ ਨੂੰ ਹੁਣ ਕੀ ਕਿਹਾ, ਹਾਂ ਕਿਹਾ ਕਿ ਨਾ ਕਿਹਾ?
ਮੈਂ ਤਾਂ ਐ ਆਖਿਆ ਸੀ ਭਾਈ, ਮੈਂ ਕਿਹਾ ਮੁੰਡੇ ਦੇ ਆਏ ਤੋਂ ਰਾਏ ਕਰਕੇ ਦੱਸ ਦਿਆਂਗੇ, ਫੋਨ ਕਰਕੇ ਫਿਰ ਤੁਹਾਨੂੰ ਆਪੇ ਦੱਸ ਦਿਆਂਗੇ।
ਬੇਬੇ ਹੁਣ ਮੇਰੀ ਗੱਲ ਸੁਣ, ਰਾਏ ਕਰਨ ਵਾਲੀ ਇਹ ਕਿਹੜੀ ਗੱਲ ਹੈ?
ਹੁਣ ਤੂੰ ਜਵਾਬ ਦੇ ਦੇ ਭਾਈ ਤੂੰ।
ਨਾ ਮੈਂ ਕਿਉਂ ਜਵਾਬ ਦੇਵਾਂ ਬਈ, ਤੂੰ ਹੀ ਜਵਾਬ ਦੇ। ਹੁਣ ਇੰਨੇ ਰੁਪਈਏ ਆਪਣੇ ਕੋਲ ਕਿੱਥੋਂ ਆ ਜਾਣਗੇ? ਇੰਨੇ ਤਾਂ ਆਪਾਂ ਨੂੰ ਆੜਤੀਆ ਵੀ ਨਹੀਂ ਪੈਸੇ ਦਿੰਦਾ।
ਹੋਰ ਹੁਣ ਸਾਰਾ ਕੁਝ ਕਰਨਾ ਪਊ, ਸਿਉਣਾ ਵੀ ਲੈਣਾ ਪਊਗਾ, ਹੁਣ ਲੀੜਾ ਕੱਪੜਾ ਵੀ ਲੈਣਾ ਪਊਗਾ, ਪੇਟੀਆਂ ਨਵਾਰੀਆਂ ਵੀ ਲੈਣੀਆਂ ਪੈਣਗੀਆਂ।
ਬੇਬੇ ਸਿਉਨੇ ਦਾ ਤਾਂ ਰੇਟ ਹੀ ਵਾਲਾ ਹੋਇਆ ਪਿਆ ਸਿਉਨਾ ਤਾਂ।
ਫਿਰ ਤਾਂ ਹੀ ਤਾਂ ਕਹਿਨੀ ਐ, ਤੂੰ ਤਾਂ ਕਹਿੰਦਾ ਕਿ ਟੈਨਸ਼ਨਾਂ ਮੁੱਕ ਗਈਆਂ, ਟੈਨਸ਼ਨ ਤਾਂ ਇਹ ਸਾਰੀ ਸਿਰ ਤੇ ਪਈ ਐ।
ਬੇਬੇ ਮੈਨੂੰ ਤਾਂ ਐ ਸੀਗਾ, ਟੈਨਸ਼ਨ ਤਾਂ ਮੈਂ ਤਾਂ ਕਹਿਣਾ ਸੀ ਮੁੱਕੀ, ਪਹਿਲਾਂ ਆਪਾਂ ਨੂੰ ਥਾਂ ਭਾਲਣ ਦੀ ਸੀਗੀ, ਮੈਂ ਚੱਲ ਥਾਂ ਵਧੀਆ ਤੇ ਹੈਗਾ ਟਿਕਾਣਾ, ਤੇ ਨਾਲੇ ਮਹਾ ਉਹ ਤਾਂ ਨਾ ਆਪਾਂ ਮੌਸਮ ਵਧੀਆ ਹੋ ਜਾਂਦਾ ਫੱਗਣ ਚੇਚ, ਉਦੋਂ ਮਹਾ ਮੁਕਲਾਵਾ ਦੇਵਾਂਗੇ ਮੇਰੀ ਭੈਣ ਦਾ।
ਆਪਾਂ ਤਾਂ ਕੀ ਕਰ ਦੇਣਗੇ, ਆਪਾਂ ਕਹਿ ਦਿਆਂਗੇ ਵੀ ਇਹਦੇ ਮੱਘਰ ਚ ਤੋਰਾਂਗੇ।
ਬੇਬੇ ਹੁਣ ਤੂੰ ਐਂ ਕਹੀ ਜਾਨੀ ਐ, ਆਪਾਂ ਤੋੜ ਕੇ ਜਵਾਬ ਵੀ ਨਹੀਂ ਦੇ ਸਕਦੇ। ਉਹ ਥਾਂ ਵਧੀਆ ਕਰੇ ਜਵਾਬ ਹੀ ਨਾ ਦੇ ਦੇਣ ਉਹ ਕਦੇ।
ਨਹੀਂ ਦਿੰਦੇ ਜਵਾਬ।
ਲੈ ਤੂੰ ਤਾਂ ਬੇਬੇ ਕੋਲੋਂ ਹੀ ਗੱਲਾਂ ਬਣਾ ਲੈਨੀ ਐ। ਉਹ ਮੈਨੂੰ ਤਾਂ ਐਂ ਸੀ ਲੈ ਮਹਾ ਬੇਬੇ ਦਾ ਪਤਾ ਨਹੀਂ ਕੀ ਦਿਮਾਗ ਖਰਾਬ ਹੋ ਗਿਆ, ਕੱਲੀ ਗੱਲਾਂ ਕਰੀ ਜਾਂਦੀ ਐ। ਉਹ ਟੈਨਸ਼ਨ ਤੇ ਤੇਰੇ ਦੱਸੇ ਤੋਂ ਮੈਨੂੰ ਵੀ ਹੋ ਗਈ ਬੇਬੇ।
ਆਹੋ ਫਿਰ ਹੁਣ ਤੈਨੂੰ ਪਤਾ ਲੱਗ ਗਿਆ ਵੀ ਆ ਹੁਣ ਖਰਚ ਹੋ ਗਿਆ ਖੜਾ ਨਵਾਂ, ਇਹ ਕਿੱਥੋਂ ਭਰਾਂਗੇ ਹੁਣ, ਕੋਈ ਹਜੇ ਮੂਹਰੇ ਫਸਲਵਾੜੀ ਨਹੀਂ।
ਹੋਰ ਹਜੇ ਤਾਂ ਕੱਤੇ 'ਚ ਕਿਤੇ ਜੀਰੀ ਵੱਢਾਂਗੇ, ਫਿਰ ਐਂ ਹੁੰਦਾ ਜਦੋਂ ਜੀਰੀ ਵੱਢ ਲੈਣੇ ਫਿਰ ਕਣਕ ਬੀਜਣ ਦਾ ਹੋ ਜਾਂਦਾ ਹੈਗਾ। ਤੇ ਮੈਂ ਕਿਹਾ ਚੱਲ ਫੱਗਣ ਜੇ ਚ ਵਾਲੇ ਵਧੀਆ ਦਿਨ ਹੁੰਦੇ ਨੇ, ਉਦੋਂ ਮਹਾ ਮੁਕਲਾਵਾ ਤੋਰ ਦਿਆਂਗੇ ਮੇਰੀ ਭੈਣ ਦਾ।
ਹਾਂ, ਹੁਣ ਦੇਖਦੇ ਆ ਫਿਰ, ਚੱਲ ਜਵਾਬ ਦੇ ਦਿਆਂਗੇ।
ਬੇਬੇ ਮੇਰੀ ਗੱਲ ਸੁਣ ਲੈ, ਜਵਾਬ ਤਾਂ ਨਾ ਤੂੰ ਦੇਈਂ ਨਾ, ਤੂੰ ਮੈਂ ਮਾੜਾ ਜਿਹਾ ਤਰੀਕੇ ਨਾਲ ਗੱਲ ਕਰੀ ਤੇ ਵਿਚੋਲੇ ਨੂੰ ਕਹਿ ਭਾਈ ਤੂੰ ਮਾੜੀ ਮੋਟੀ ਸਿਆਣਪ ਤੋਂ ਕੰਮ ਲੈ ਵੀ ਜ਼ਿਮੀਂਦਾਰਾਂ ਕੋਲ ਕਿੱਥੇ ਪੈਸੇ ਹੁੰਦੇ ਨੇ ਅੱਜ ਕੱਲ੍ਹ।
ਤੂੰ ਐਂ ਮਾੜਾ ਜਿਹਾ ਆੜਤੀਆਂ ਤੋਂ ਤਾਂ ਉਹ ਕਰਨੀ ਸਲਾਹ ਆੜਤੀਏ ਨਾਲ ਵੀ ਭਾਈ ਮੇਰੀ ਭੈਣ ਤੋਰਨੀ ਐ।
ਚੱਲ ਕਰਦੇ ਆ ਫਿਰ ਕੋਈ ਰਾਏ, ਹਰਪ੍ਰੀਤ ਨੂੰ ਵੀ ਪੁੱਛਦੇ ਆ, ਉਹਦੇ ਨਾਲ ਵੀ ਰਾਏ ਕਰਦੇ ਆ।
ਹਾਂ, ਹਰਪ੍ਰੀਤ ਕਹਿੰਦਾ ਤੈਨੂੰ ਪੈਸੇ ਦੇ ਦੂ, ਪੈਸੇ ਤਾਂ ਆੜਤੀਆਂ ਨੇ ਦੇਣੇ, ਪਹਿਲਾਂ ਆੜਤੀਆਂ ਨੂੰ ਆਖਿਆ ਜਾਊ ਫੇਰ ਹੀ ਆੜਤੀਏ ਦੇਣਗੇ, ਹਾਂ ਨਾ ਕਰਨਗੇ ਫੇਰ ਹੀ ਉਹਨਾਂ ਨੂੰ ਜਵਾਬ ਦੇਵਾਂਗੇ। ਜੇ ਆੜਤੀਏ ਖਬਰ ਕਹਿ ਦੇਣ ਵੀ ਲੈ ਲਿਓ ਭਾਈ, ਚੱਕ ਲਿਓ, ਚੱਲ ਸਮਾਨ ਕੁੜੀ ਤਾਂ ਤੋਰਨੀ ਐ।
ਰਾਜਵੀਰ ਅੰਦਰ ਆ ਜਾ, ਕਿਹੜਾ ਗਰਮੀ ਚ ਕਿਉਂ ਫਿਰਦੀ ਐ ਬਾਹਰ? 2 ਮਿੰਟ ਹਵਾ ਲੈ ਲਾ। ਹੁਣ ਲੈ ਤੈਂ ਰੋਟੀ ਪਕਾਤੀ,
ਰੋਟੀ ਬਣਾਈ ਜਾਂਦੀ ਸੀ ਮੈਂ ਤਾਂ।
ਮੈਂ ਭਾਂਡੇ ਧੋਤੇ ਤੇ ਨਾਲੇ ਮੈਂ ਸਬਜੀ ਸੁਬਜੀ ਪਾ ਕੇ ਰੱਖੀ ਤੇ ਨਾਲੇ ਮੈਂ ਦੁੱਧ ਵਾਲਾ ਸਾਵੇਂ। ਹੁਣ ਤੇਰਾ ਨਾ ਤੇਰੇ ਹੁੰਦੇ ਤਾਂ ਮੈਨੂੰ ਇੰਨਾ ਸੁੱਖ ਹੈ, ਤੇਰਾ ਸਾਰਾ ਕੰਮ ਕਰਾ ਦਿੰਦੀ ਆ ਮੇਰੇ ਨਾਲ।
ਚੱਲ ਕੰਮ ਤਾਂ ਨਿਬੜ ਗਿਆ ਸਾਰਾ।
ਤੇ ਜਦੋਂ ਤੂੰ ਸਹੁਰੀ ਵਗ ਗਈ ਉਦੋਂ ਮੈਂ ਕਿਵੇਂ ਕੰਮ ਕਰਿਆ ਕਰੂੰਗੀ?
ਤੇ ਹੋਰ ਹੁਣ ਭਾਬੀ ਕੰਮ ਤਾਂ ਕਰਨਾ ਹੀ ਹੈ। ਆ ਜਾ ਕਰੂੰਗੀ ਮੈਂ, ਕਰਾ ਜਾ ਕਰੂੰ ਤੇਰੇ ਨਾਲ ਕੰਮ।
ਫੇਰ ਕੋਈ ਨਹੀਂ ਕਰਾਉਣ ਦਿੰਦਾ, ਫੇਰ ਤਾਂ ਉਹੀ ਗੱਲ 2 ਦਿਨ ਨਹੀਂ ਛੱਡਣਾ ਤੇਰੀ ਸੱਸ ਨੇ।
ਤੈਨੂੰ ਤੇ ਬੇਬੇ ਨੂੰ ਕੰਮ ਕਰਨਾ ਪਿਆ ਕਰੂਗਾ ਸਾਰਾ।
ਬੇਬੇ ਤਾਂ ਹੁਣ ਕਿਹੜਾ ਕਰੂਗੀ ਕੰਮ, ਬੇਬੇ ਦਾ ਤੈਨੂੰ ਪਤਾ ਹੀ ਹੈ, ਬੇਬੇ ਨੇ ਕਿੱਡੇ ਨਾ ਛੱਡਿਆਗਾ।
ਚੱਲ ਐਂ ਤਾਂ ਮਾੜਾ ਮੋਟਾ ਕਰ ਹੀ ਲੈਂਦੀ ਹੈ ਬੇਬੇ, ਭਾਂਡੇ ਭੁੰਡੇ ਤਾਂ ਮਾਂਜ ਹੀ ਲੈਂਦੀ ਆ।
ਨਾ ਨਾ ਭਾਂਡੇ ਤਾਂ ਮੈਂ ਕਿਤੇ ਮੰਜਵਾਏ ਨਹੀਂ ਬੇਬੇ ਤੋਂ। ਬੇਬੇ ਸਬਜੀ ਸੁਬਜੀ ਤਾਂ ਭਾਵੇਂ ਚੀਰ ਦਿਆ ਕਰੇ।
ਅੱਛਾ, ਚੱਲ ਦਾਲ ਸਬਜ਼ੀ ਚੀਰ ਦਿਆ ਕਰੂਗੀ।
ਹਾਂ ਤੇ ਐ ਰਾਜਵੀਰ ਊਂ ਤਾਂ ਚੱਲ ਹਲੇ ਤਾਂ 6 ਮਹੀਨੇ ਆ, ਹਜੇ ਤਾਂ ਤੇਰੇ ਸਹੁਰੇ ਕਿਹੜਾ 6 ਮਹੀਨੇ ਲੈਂਦੇ ਆ।
ਆਹੋ, ਆਏ ਤਾਂ ਬਥੇਰਾ ਟਾਈਮ ਪਿਆ।
ਹਾਂ ਗਾਂ ਫੱਗਣ ਚੇਤ ਚ ਜਾ ਕੇ ਉਹ ਕਰਾਂਗੇ 6 ਮਹੀਨਿਆਂ ਨੂੰ।
ਹਾਂ, ਫੱਗਣ ਚੇਤ ਚ ਜਾ ਕੇ।
ਹਾਂ 6 ਤੋਂ ਵੀ ਵੱਧ ਪਿਆ।
ਹਾਂ, 6 ਮਹੀਨੇ ਰਹਿ ਗਏ ਭਾਬੀ।
ਹਾਂ
ਚੱਲ ਉਦੋਂ ਤੱਕ ਤਾਂ ਮੈਂ ਹੈਗੀ ਆ ਕੰਮ ਧੰਦਾ ਕਰਾਉਣ ਨੂੰ, ਬਥੇਰਾ ਕਰਾਉਣੀ ਆ।
ਉਦੋਂ ਤੱਕਰ ਤਾਂ ਹੈਗੀ ਐ, ਐਤਕੀ ਦਾ ਸਿਆਲ ਤਾਂ ਸੌਖਾ ਲੰਘ ਜੂ ਆਪਣਾ।
ਗਾਹਾਂ ਨੂੰ ਔਖੀਆਂ ਹੋਊਗੀਆਂ ਦੋਨੇ ਜਾਣੀਆਂ।
ਹੋਰ ਠੰਡ 'ਚ ਬੇਬੇ ਦਾ ਤਾਂ ਬਾਹਲਾ ਔਖਾ ਹੋ ਜਾਂਦਾ, ਬੇਬੇ ਤਾਂ ਜਮੀ ਨੀ ਅੰਦਰੋਂ ਨਿਕਲਦੀ ਫਿਰ।
ਐਵੇਂ ਲੱਗਦਾ ਉਹੀ ਸੁਭਾਅ ਬਣ ਜਾਂਦਾ ਹੌਲੀ ਹੌਲੀ, ਕੁਛ ਨਹੀਂ ਹੁੰਦਾ, ਵਾਧੂ ਕਰ ਲਿਆ ਕਰੂੰਗੀ ਕੰਮ ਤੂੰ।
ਤੇ ਰਾਜਵੀਰ ਜੇ ਕੋਈ ਚੀਜ਼ ਦੀ ਤੈਨੂੰ ਘਾਟ ਹੈ ਮੈਨੂੰ ਦੱਸ ਦੇ। ਕੋਈ ਚੀਜ਼ ਕਈ ਵਾਰੀ ਲੈਣੀ ਹੁੰਦੀ ਹੈ, ਕਈ ਵਾਰੀ ਬੇਬੇ ਕੋਲੇ ਨਹੀਂ ਕਿਹਾ ਜਾਂਦਾ, ਤੇਰੇ ਬਾਈ ਨੂੰ ਨਹੀਂ ਕਿਹਾ ਜਾਂਦਾ, ਤੂੰ ਮੈਨੂੰ ਦੱਸ ਦੇ ਵੀ ਕੋਈ ਵੀ ਚੀਜ਼ ਤੇਰੀ।
ਲੈ ਭਾਬੀ, ਮੈਨੂੰ ਤਾਂ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਹੁਣ ਤੁਸੀਂ ਸਾਰਾ ਕੁਛ ਤਾਂ ਦਿਓਗੇ ਮੈਨੂੰ, ਹੁਣ ਮੰਗ ਕੇ ਥੋੜਾ ਲੈਂਦੇ ਹੁੰਦੇ ਆ।
ਫੇਰ ਵੀ ਕੋਈ ਚੀਜ਼ ਬੰਦੇ ਦੀ ਐ ਹੁੰਦਾ ਹੈ, ਕੋਈ ਮਨਪਸੰਦ ਚੀਜ਼ ਹੁੰਦੀ ਹੈ ਵੀ ਆਹ ਚੀਜ਼ ਤਾਂ ਮੈਂ ਕਿਸੇ ਦੀ ਦੇਖੀ ਸੀ ਤਾਂ ਮੈਂ ਲੈਣੀ ਲੈਣੀ।
ਕੋਈ ਚੀਜ਼ ਨਹੀਂ ਮੇਰੇ ਤਾਂ ਮਨਪਸੰਦ, ਜਿਹੋ ਜਿਹਾ ਦੇ ਦੋਗੇ ਵਧੀਆ ਬਸ।
ਚੱਲ ਆਉਂਦਾ ਐ ਤੈਨੂੰ ਨਾਲ ਲਿਜਾ ਕੇ ਲਿਆਵਾਂਗੇ ਸਮਾਨ ਤਾਂ ਤੇਰੇ ਪਸੰਦ ਦੇ ਹੋਵੇ।
ਆਹੋ, ਚੱਲ ਉੱਥੇ ਦੇਖ ਲਾਂਗੇ।
ਐ ਨਾ ਫਿਰ ਨਾ ਤਾਂ ਅਸੀਂ ਪੈਸੇ ਲਾ ਜਾਂਗੇ ਲੈ ਕੇ ਦੇ ਦਈਏ, ਨਾ ਤੇਰੇ ਪਸੰਦ ਨਾ ਹੋਵੇ।
ਨਾਲੇ ਚੀਜ਼ਾਂ ਤਾਂ ਭਾਬੀ ਕਿੰਨੀਆਂ ਹੀ ਲੈ ਕੇ ਦੇਈ ਚੱਲ।
ਫੇਰ
ਕਿੰਨੀਆਂ ਹੀ ਲੈ ਕੇ ਦੇਈ ਚੱਲ ਚੀਜ਼ਾਂ ਤਾਂ, ਅਗਲੇ ਦਾ ਤਾਂ ਢਿੱਡ ਹੀ ਨਹੀਂ ਭਰਦਾ ਹੁੰਦਾ।
ਚਲ ਕੋਈ ਨੀ, ਕੇਰਾਂ ਤਾਂ ਧੀਆਂ ਨੂੰ ਦੇਣੀ ਪੈਂਦਾ ਹੈ। ਉਹੀ ਗੱਲ ਸਾਰੇ ਕਰਨਾ ਪੈਂਦਾ, ਮੈਂ ਤੈਨੂੰ ਦੱਸਾਂ, ਐ ਨਹੀਂ ਕਹੀਦਾ ਹੁੰਦਾ।
ਚੱਲ ਕੋਈ ਨੀ, ਤੁਸੀਂ ਮੈਨੂੰ ਮੇਨ ਮੇਨ ਚੀਜ਼ਾਂ ਦੇ ਦਿਓ ਜਿਹਦੇ ਬਿਨਾਂ ਨਹੀਂ ਸਰਿਆ, ਮੈਂ ਫਾਲਤੂ ਕੋਈ ਖਰਚਾ ਕਰਨ ਦੀ ਲੋੜ ਨਹੀਂ ਹੈਗੀ।
ਖਰਚਾ ਤਾਂ ਦੇਖੋ ਹੁਣ ਕਰਨਾ ਪਊਗਾ ਭਾਈ, ਹੁਣ ਦੇਖੋ 10 ਲੱਖ ਰੁਪਈਆ ਤਾਂ ਆਮ ਹੀ ਹੈ ਗੱਲ, 10 ਲੱਖ ਤਾਂ ਹੀ ਲੱਗ ਜਾਂਦਾ ਮਾੜੇ ਮੋਟੇ ਨਹੀਂ।
ਚੱਲ ਆਏ ਭਾਬੀ, ਹਜੇ ਤਾਂ 6 ਮਹੀਨੇ ਬਾਅਦ ਤਾਂ ਜੁੜ ਜਾਣਗੇ ਪੈਸੇ ਬਾਈ ਕੋਲੇ ਵੀ ਆ ਜਾਣਗੇ ਜੀਰੀ ਜੂਰੀ ਦੇ।
ਹੋਰ ਮੈਨੂੰ ਤਾਂ ਐ ਹੈ ਵੀ ਨਹੀਂ ਤਾਂ ਆਪਣੀ ਜੀਰੀ ਵਧੀਆ ਹੋ ਜੇ, ਨਾ ਨਰਮਾ ਵਧੀਆ ਹੋ ਜੇ।
ਹਾਂ, ਨਾਲ ਨਰਮਾ ਹੋ ਜੂਗਾ ਚੱਲ।
ਆਪਾਂ ਤਾਂ ਐ ਕਰਾਂਗੇ ਕਿ ਤੇਰੇ ਬਾਈ ਨੂੰ ਕਹਿ ਦਾਂਗੇ ਵੀ ਬਾਹਲੀ ਨਾ ਐਵੇਂ ਉਹੀ ਗੱਲ ਨਰਮਾ ਚੁਗਣ ਵਾਲੇ ਨਹੀਂ, ਆਪਾਂ ਆਪ ਹੀ ਵਗ ਚੱਲਿਆ ਕਰਾਂਗੇ।
ਆਹੋ, ਆਪ ਹੀ ਚੁੱਕ ਲਿਆ ਕਰਾਂਗੇ, ਉਹੀ 4 ਰੁਪਏ ਬਚ ਜਾਣਗੇ।
ਬੇਬੇ ਘਰੇ ਆਪੇ ਕਰ ਲਿਆ ਕਰੂਗੀ, ਮਾੜਾ ਮੋਟਾ ਰੋਟੀਆਂ ਪਾ ਕੇ ਲਾ ਲਿਆ ਕਰਾਂਗੇ।
ਤੜਕੇ ਤੜਕੇ ਕਰ ਜਾ ਕਰਾਂਗੇ ਕੰਮ ਸਾਰਾ ਤੇ ਰੋਟੀ ਬੇਬੇ ਹੱਥ ਨੇ ਬਣਾ ਲਿਆ ਕਰੂਗੀ ਚੱਲ।
ਹਾਂ, ਨਹੀਂ ਰੋਟੀ ਤਾਂ ਪਾ ਕੇ ਵੀ ਬਣਾ ਲਿਆ ਕਰਾਂਗੇ।
ਆਹੋ, ਨਹੀਂ ਮੈਂ ਬਣਾ ਲਿਆ ਕਰੂੰਗੀ ਰੋਟੀ ਰੋਟੀ ਤਾਂ।
ਤੇ ਉਹੀ ਤਾਂ ਗੱਲ ਐ, ਸੁੱਖ ਤਾਂ ਤੇਰੀ ਹੈਗਾ।
ਤੇ ਹੋਰ
ਤੇਰਾ ਬਾਈ ਪਤਾ ਨਹੀਂ ਕਿੱਧਰ ਨੂੰ ਗਿਆ, ਮੁੜ ਕੇ ਤੇਰਾ ਬਾਈ ਨਹੀਂ ਆਇਆ, ਕਿੰਨਾ ਟਾਈਮ ਹੋ ਗਿਆ ਗਏ ਨੂੰ, ਪਤਾ ਨਹੀਂ ਤਾਂ ਖੇਤ ਵਗ ਗਿਆ।
ਦੱਸ ਕੇ ਗਿਆ ਸੀ ਬਾਈ ਵੀ ਕਿੱਥੇ ਜਾਣਾ ਮੈਂ?
ਨਾ ਮੈਨੂੰ ਤਾਂ ਦੱਸ ਕੇ ਨਹੀਂ ਗਿਆ, ਪਤਾ ਨਹੀਂ ਤਾਂ ਖੇਤ ਗੇੜਾ ਮਾਰਨ ਵਗ ਗਿਆ, ਪਤਾ ਨਹੀਂ ਪਿੰਡ 'ਚ ਹੀ ਗਿਆ ਕਿਸੇ ਦੇ।
ਆ ਇੱਥੇ ਕੰਮ ਧੰਦੇ ਗਿਆ ਹੋਊਗਾ, ਆ ਜਾਊਗਾ।
ਹਾਂ ਚੱਲ ਮੈਂ ਦੇਖਦੀ ਹਾਂ ਤੇਰੇ ਬਾਈ ਨੂੰ।
ਚੰਗਾ।
ਚੱਲ ਕੋਈ ਨਹੀਂ, ਤੂੰ ਕਰ ਲੈ ਆਰਾਮ, ਪੈ ਜਾ ਕਰ ਮਿੰਟ, ਢੂਹੀ ਸਿੱਧੀ ਕਰ ਲਿਆ ਕਰ। ਕੀ ਕਹਿੰਦੇ ਹੋ?
ਉਹ ਉਰੇ ਆ।
ਆ ਗਈ। ਕਿੱਧਰੋਂ ਆਏ ਹੋ ਤੁਸੀਂ, ਕਿੱਧਰ ਗਏ ਸੀ ਨਾ ਦੱਸ ਕੇ ਗਏ ਹੋ?
ਉਹ ਕੀ ਦੱਸਾਂ ਮੈਂ ਤੈਨੂੰ,
ਹਾਂ,
ਮੈਂ ਤਾਂ ਪੈਸਿਆਂ ਦਾ ਪ੍ਰਬੰਧ ਕਰਦਾ ਫਿਰਦਾ, ਆੜਤੀਏ ਕੋਲੇ ਗਿਆ ਸੀਗਾ।
ਪੈਸਿਆਂ ਦਾ ਪ੍ਰਬੰਧ ਉਹ ਕਾਹਦੇ ਵਾਸਤੇ?
ਉਹ ਕਾਹਦੇ ਵਾਸਤੇ?
ਹਾਂ,
ਤੈਨੂੰ ਨਹੀਂ ਪਤਾ?
ਲੈ ਮੈਨੂੰ ਕੀ ਪਤਾ ਹੁਣ, ਮੈਨੂੰ ਕੋਈ ਗੱਲ ਦਾ ਪਤਾ ਨਾ ਸਤਾ ਜੀ, ਦੱਸੇਗਾ ਫੇਰ ਹੀ ਪਤਾ ਲੱਗੂ।
ਨਾ ਬੇਬੇ ਨੇ ਤੈਨੂੰ ਦੱਸਿਆ ਨਹੀਂ ਹੈਗਾ?
ਨਾ ਮੇਰੇ ਕੋਲ ਤਾਂ ਬੇਬੇ ਨੇ ਕੋਈ ਗੱਲ ਹੀ ਨਹੀਂ ਕੀਤੀ। ਕੀ ਗੱਲ ਹੈ ਫਿਰ, ਗੱਲ ਦੱਸੇਗਾ ਫੇਰ ਹੀ ਪਤਾ ਲੱਗੂ। ਹੁਣ ਬੇਬੇ ਨੇ ਤਾਂ ਨਹੀਂ ਦੱਸਿਆ, ਤੂੰ ਦੱਸ ਦੇ।
ਉਹ ਗੱਲ ਤਾਂ ਖੁਸ਼ੀ ਦੀ ਵੀ ਐ, ਤੇ ਹੁਣ ਕੱਲ ਕਾ ਖਰਚਾ ਵੀ ਖੜਾ ਹੋ ਗਿਆ। ਉਹ ਭੈਣ ਦਾ ਮੁਕਲਾਵਾ ਮੰਗਦੇ ਐ।
ਖੁਸ਼ੀ Bhain da muklawa?
ਹੋਰ ਦੇਖ ਲੈ ਭਾਦੋਂ ਦਾ ਮਹੀਨਾ ਹੈਗਾ।
ਨਾ ਹੁਣ ਕੋਈ ਰੁੱਤ ਹੈ ਮਕਲਾਵੇ ਦੀ?
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਲੈ ਕੱਤੇ ਜੀਰੀ ਵੱਢ ਲਾਂਗੇ, ਫਿਰ ਮੈਂ ਕਿਹਾ ਕਣਕ ਬੀਜ ਕੇ ਦੇਖ ਲੈ ਵਿਹਲੇ ਹੋ ਜਾਂਗੇ ਨਾ, ਫੱਗਣ ਚ ਚਰਾਵਾਂ ਨਾਲ ਭੈਣ ਦਾ ਮੁਕਲਾਵਾ ਦੇ ਦਿਆਂਗੇ, ਨਾਲੇ ਆਪਣੇ ਕੋਲੇ 4 ਰੁਪਏ ਹੱਥ 'ਚ ਆ ਜਾਣਗੇ।
ਲੈ ਅਸੀਂ ਤਾਂ ਹੁਣ ਗੱਲਾਂ ਕਰਕੇ ਹਟੀਆਂ ਸੀ ਦੋਨੇ ਨਣਦ ਭਰਜਾਈ, ਮੈਂ ਆਖਿਆ ਵਧੀਆ ਐਤਕੀ ਤਾਂ ਸਿਆਲ ਦਾ ਮਹੀਨਾ ਆਪਣਾ ਵਧੀਆ ਲੰਘੂਗਾ ਤੇ ਮੈਨੂੰ ਗਾਹਾਂ ਕੰਮ ਦਾ ਔਖਾ ਹੋ ਜਾਊਗਾ, ਅਸੀਂ ਤਾਂ ਰਲ ਮਿਲ ਕੇ ਸਾਰਾ ਕਰ ਲੈਣਾ।
ਹੁਣ ਤੱਕ ਤਾਂ ਪੈਸਿਆਂ ਦੀ ਨਹੀਂ ਪ੍ਰਬੰਧ ਹੁੰਦਾਗਾ। ਹੁਣ ਦੱਸ ਜੇ ਤਾਂ ਆਪਾਂ ਜਵਾਬ ਦਿੰਨੇ ਆ, ਉਹ ਥਾਂ ਵਧੀਆ ਸੀਗਾ, ਕਿਤੇ ਜਵਾਬ ਹੀ ਨਾ ਦੇ ਦੇਣ।
ਹੂੰ ਜਵਾਬ ਦਿੰਨੇ ਵਾਲੇ ਨੰਦ ਤਾਂ ਦਿੱਤੇ ਪਏ ਕੁੜੀ ਦੇ, ਐਂ ਜਵਾਬ ਕਿਵੇਂ ਦਿੰਨੇ? ਤੂੰ ਬਾਹਲੀਆਂ ਸਿਆਣੀ ਗੱਲਾਂ ਕਰਨ ਲੱਗ ਜਾਂਦੇ। ਬੇਬੇ ਨੇ ਕਿਹਾ ਤੈਨੂੰ ਵੀ ਜਵਾਬ ਦੇ ਦਈਏ?
ਉਹ ਬੇਬੇ ਨੇ ਨਾ ਪਹਿਲਾਂ ਥੋੜਾ ਜਿਹਾ ਹੰਗਾਰਾ ਭਰਤਾ, ਵਿਚੋਲੇ ਨੂੰ ਕਹਿੰਦੀ ਭਾਈ ਅਸੀਂ ਰਾਏ ਕਰਾਂਗੇ।
ਹੈਂ,
ਜਦੋਂ ਉਹਨੂੰ ਉਹਦੀ ਕਹਿਣ ਦੀ ਵੀ ਭਾਈ ਹੁਣ ਤਾਂ ਸਾਡੇ ਕੋਲੇ ਤੈਨੂੰ ਪਤਾ ਹੀ ਹੈ ਪੈਸੇ ਹੀ ਨਹੀਂ ਹੈਗੇ, ਪੈਸਿਆਂ ਬਿਨਾਂ ਕਾਰਜ ਕਿੱਥੇ ਹੁੰਦਾ ਹੈ।
ਹਾਂ ਵੀ ਹੱਥ ਤੰਗ ਹੈਗਾ ਵੀ ਮਾੜੀ ਜਿਹੀ ਕੋਈ ਫਸਲ ਆ ਜਾਣ ਦੇ ਮੂਹਰੇ।
ਹਾਂ ਵੀ ਫਸਲਵਾੜੀ ਆ ਜਾਣ ਦੇ। ਤੇ ਉਹ ਵਿਚੋਲਾ ਤੈਨੂੰ ਪਤਾ ਹੀ ਹੈਗਾ, ਉਹ ਤਾਂ ਅਫਸਰ ਲੱਗਿਆ ਹੈਗਾ, ਉਹਨੂੰ ਤਾਂ ਐ ਵੀ ਜੇ ਮੇਰੀ ਤਨਖਾਹ ਆ ਜਾਂਦੀ ਐ ਮਹੀਨੇ, ਵੀ ਖਬਰ ਨਹੀਂ ਜੱਟਾਂ ਕੋਲੇ ਵੀ ਐਂ ਪੈਸੇ ਪਏ ਨੇ।
ਆਹੋ ਬਾਈ ਵੀ ਹੁਣ ਮੁਲਾਜ਼ਮ ਹੈਗਾ, ਦੇਖ ਮੁਲਾਜ਼ਮਾਂ ਦੀਆਂ ਤਾਂ ਵੱਡੀਆਂ ਹੀ ਗੱਲਾਂ ਹੁੰਦੀਆਂ ਹੀ ਆ, ਮੁਲਾਜ਼ਮਾਂ ਕੋਲੇ ਤਾਂ ਵਾਧੂ ਪੈਸਾ ਹੁੰਦਾ ਹੈਗਾ।
ਉਹ ਪੈਸਾ ਤਾਂ ਹੁੰਦਾ ਹੈ, ਫਿਰ
ਹੈਂ, ਔਖਾ ਤਾਂ ਖੇਤੀ ਵਾਲੇ ਨੂੰ ਹੋ ਜਾਂਦਾ ਹੈ। ਖੇਤੀ ਵਾਲੇ ਕੋਲੇ ਵੀ ਗੱਲ, ਜੱਟ ਕੋਲੇ ਤਾਂ ਜੋ ਕੋਈ 2 ਰੁਪਏ ਫਸਲ ਵੇਲੇ ਆਉਂਦੇ ਆ, ਉਹਦੀ ਵਿਆਹ ਸ਼ਾਦੀਆਂ ਕਰਦਾ ਹੈਗਾ।
ਹੁਣ ਕਿਵੇਂ? ਉਹ ਮੇਰੀ ਗੱਲ ਸੁਣ, ਪੈਸੇ ਤਾਂ ਹੁਣ ਆਪਾਂ ਨੂੰ ਲਾਉਣੇ ਪੈਣਗੇ।
ਹਾਂ,
ਫੱਗਣ ਚੇਤ ਵੀ ਆਪਾਂ ਪੈਸੇ ਲਾਵਾਂਗੇ, ਉਦੋਂ ਐ ਸੀ 4 ਰੁਪਏ ਕੋਲੇ ਆ ਜਾਣਗੇ।
ਫਿਰ ਆੜਤੀ ਹੁਣ ਕੀ ਕਹਿੰਦਾ?
ਲੈ ਆੜਤੀਆ ਤਾਂ ਹੁਣ ਪਹਿਲਾਂ ਖਰਚਾ ਪਾਣੀ ਮਸਾਂ ਦਿੱਤਾ ਉਹਨੇ, ਤਾਂ ਆੜਤੀਆ ਇੰਨੇ ਪੈਸੇ ਕਿੱਥੇ ਦਿੰਦਾ ਹੁੰਦਾ ਹੈਗਾ?
ਲੈ ਫਿਰ ਵਿਆਹ ਨੂੰ ਤਾਂ ਹੁਣ ਦੇਊਗੀ, ਜਦੋਂ ਆਪਾਂ ਕਹਾਂਗੇ ਵੀ ਅਸੀਂ ਵਿਆਹ ਕਰਨਾ ਕੁੜੀ ਦਾ। ਹੁਣ ਅਸੀਂ ਹੋਰ ਕਿਹਦੇ ਕੋਲੇ ਜਾਈਏ ਜੋ ਫਸਲ ਤੇਰੇ ਕੋਲੇ ਸਿੱਟਦੇ ਆ?
ਉਹ ਜੇ ਤਾਂ ਥੋੜੇ ਬਹੁਤੇ ਪੈਸਿਆਂ ਦੀ ਲੋੜ ਹੋਵੇ ਫੇਰ ਤਾਂ ਆੜਤੀਆ ਦੇ ਦਿੰਦਾ ਹੈ। ਉਹ ਲੱਖਾਂ ਦੇ ਲੱਖ ਤਾਂ ਪਹਿਲਾਂ ਚੱਕੀ ਬੈਠੇ ਆ, ਉਹ ਲੱਖਾਂ ਦੇ ਲੱਖ ਫੇਰ ਲੱਗਣਗੇ। ਹੁਣ ਇੰਨੇ ਪੈਸੇ ਕਿੱਥੋਂ ਦੇ ਦੂ ਆੜਤੀਆ?
ਤੂੰ ਐਵੇਂ ਫਿਕਰ ਨਾ ਕਰ, ਮੈਂ ਤੈਨੂੰ ਦੱਸਾਂ, ਸਿਉਣਾ ਤਾਂ ਮੇਰੇ ਕੋਲੇ ਪਿਆ, ਜਿਹੜਾ ਮੇਰਾ ਸੈੱਟ ਹੈ ਨਾ, ਆਪਾਂ ਉਵੇਂ ਹੀ ਪਾ ਦਾਂਗੇ ਰਾਜਵੀਰ ਨੂੰ।
ਸਿਉਨਾ ਤੇਰੇ ਕੋਲ ਪਿਆ ਹੈ?
ਹਾਂ।
ਤੂੰ ਆਪਦਾ ਸਿਉਨਾ ਦੇ ਦੇਂਗੀ?
ਲੈ ਫਿਰ ਹੁਣ ਜੇ ਆਪਾਂ ਉਹੀ ਗੱਲ ਪੈਸੇ ਵਿਆਜ ਤੇ ਚੱਕ ਕੇ ਉਹ ਕਰਾਂਗੇ, ਫਿਰ ਵੀ ਤਾਂ ਆਪਣਾ ਹੀ ਘਰ ਹੈ। ਐਂ ਦੱਸ।
ਉਹ ਗੱਲ ਤਾਂ ਤੇਰੀ ਜਮਾਂ ਸਹੀ ਹੈ।
ਹਾਂ, ਆਪਾਂ ਕਿਹਦੇ ਨੂੰ ਬਣਾਉਣਾ ਹੈ?
ਉਹ ਮੈਨੂੰ ਤਾਂ ਇਸੇ ਗੱਲ ਦੀ ਟੈਨਸ਼ਨ ਸੀਗੀ, ਉਹ ਜੇ ਤੂੰ ਸਿਉਨਾ ਦੇ ਦੇਂਗੀ, ਉਹ ਦੂਜੇ ਪੈਸਿਆਂ ਦਾ ਕਿਤੋਂ ਨਾ ਕਿਤੋਂ ਜੁਗਾੜ ਬਣ ਹੀ ਜਾਊਗਾ।
ਬੇਬੇ ਕੋਲੇ ਵੀ ਪਿਆ ਕੁਛ ਸਿਉਣਾ।
ਬੇਬੇ ਕੋਲ ਵੀ ਪਿਆ ਹੈ?
ਆਹੋ।
ਫਿਰ ਤਾਂ ਬਾਹਲਾ ਵਧੀਆ ਹੈ।
ਉਹ ਬੁੜੀਆਂ ਨਹੀਂ ਦੱਸਦੀਆਂ ਹੁੰਦੀਆਂ ਬੰਦਿਆਂ ਨੂੰ ਨਾ ਵੀ ਸਾਡੇ ਕੋਲੇ ਕੀ ਕੀ ਚੀਜ਼ ਹੈ। ਬੁੜੀਆਂ ਨਾ ਵਿਆਹ ਖਾਤਰ ਹੀ ਰੱਖਦੀਆਂ ਹੁੰਦੀਆਂ ਸਾਂਭ ਕੇ ਵੀ ਵਿਆਹ ਵੇਲੇ ਕੰਮ ਆ ਜੇ।
ਨਾ ਤੂੰ ਤਾਂ ਮੈਨੂੰ ਕਹੀ ਨੇ ਬੇਬੇ ਨੇ ਮੈਂ ਗੱਲਾਂ ਕਰੀਆਂ ਉੱਥੇ ਕਿ ਬੇਬੇ ਨੇ ਮੈਨੂੰ ਇਹ ਗੱਲ ਦੱਸੀ ਨਹੀਂ, ਕਹਿੰਦੀ ਭਾਈ ਸਿਉਨਾ ਤਾਂ ਆਪਾਂ ਨੂੰ ਲੈਣੀ ਪਊ, ਮਹਿੰਗਾਈ ਹੈ।
ਉਹ ਬੇਬੇ ਦਾ ਫਿਰ ਐਂ ਕਹਿੰਦੀ ਹੋਊਗੀ ਵੀ ਕੁਛ ਤਾਂ ਮੇਰੇ ਕੋਲ ਹੈਗਾ, ਵੀ ਉਹਨੂੰ ਕਿਹੜਾ ਐ ਪਤਾ ਸੀ ਵੀ ਹੁਣ ਹਰਪ੍ਰੀਤ ਹਾਂ ਕਰ ਦੂਗੀ।
ਉਹ ਨਾਲੇ ਬੇਬੇ ਦਾ ਫਿਰ ਪੁਰਾਣੇ ਬੰਦੇ ਦਾ ਬਾਹਲੀਆਂ ਲੰਮੀਆਂ ਚੌੜੀਆਂ ਸੋਚਦੇ, ਮੈਂ ਨਾਨਕ ਛੱਕਾਂ ਪਰੂ ਕੱਲ ਨੂੰ ਫੇਰ ਦੇ ਦੂੰ, ਐਂ ਸੋਚਦੇ ਆ।
ਹਾਂ, ਆਹੋ।
ਉਹ ਉਦੋਂ ਤਾਂ ਦੇਖ ਲੈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਊਗੀ ਹਨਾ।
ਉਦੋਂ ਦਾ ਉਦੋਂ ਦੇਖੀ ਜਾਂਦੀ ਹੈ, ਨਾਲੇ ਜਦੋਂ ਆਪਣਾ ਹੱਥ ਪੈਂਦਾ ਹੋ ਗਿਆ, 2 ਰੁਪਏ ਕੋਲੇ ਆ ਗਿਆ, ਆਪਾਂ ਬਣਵਾ ਲਾਂਗੇ ਹੌਲੀ ਹੌਲੀ।
ਉਹ ਬਸ ਫਿਰ ਤੂੰ ਮੇਰਾ ਤਾਂ ਸੰਸੇ ਹੀ ਨਿਬੇੜਤਾ, ਦੂਜਾ ਤਾਂ ਮੈਂ ਕਰ ਹੀ ਲੂੰਗਾ ਕਿਤੋਂ ਜੁਗਾੜ।
ਹਾਂ, ਚੱਲ ਹੁਣ ਤੂੰ ਐ ਕਰੀ ਨਾ, ਵਿਚੋਲੇ ਨੂੰ ਜਵਾਬ ਨਾ ਦੇਈਂ। ਜੇ ਜਵਾਬ ਦਿੰਨੇ ਆ ਨਾ, ਗੱਲ ਹੋਈ ਗੱਲ ਆ, ਜੇ ਅਗਲੇ ਨੇ ਜਵਾਬ ਦੇਤਾ ਗਾਹਾਂ ਫਿਰ ਔਖਾ ਹੋ ਜਾਂਦਾ ਕੁੜੀ ਦਾ।
ਨਾ ਨਾ ਨਾ, ਜਵਾਬ ਕਿਉਂ ਦੇਵਾਂਗੇ?
ਅਗਲਾ ਕਹਿੰਦਾ ਪਤਾ ਨਹੀਂ ਕੋਈ ਕੁੜੀ ਚ ਘਾਟ ਸੀ ਵੀ ਤਾਂ ਰਿਸ਼ਤਾ ਛੱਡਤਾ।
ਉਹ ਇਹੋ ਜੇ ਮੇਰੀ ਗੱਲ ਸੁਣ, ਇਹੋ ਜਿਹੇ ਥਾਂ ਰੋਜ਼-ਰੋਜ਼ ਥੋੜਾ ਜਿਹਾ ਹੁੰਦੇ ਨੇ, ਜਵਾਬ ਨਹੀਂ ਦਿੰਦੇ।
ਆਹੋ, ਚੱਲ ਠੀਕ ਹੈ ਫਿਰ, ਮੈਂ ਤਾਂ ਕਰਦੀ ਆਂ ਦਾ ਕੰਮ ਧੰਦਾ।
ਲੈ ਬੇਬੇ ਤਾਂ ਆ ਬੈਠੀ ਹੈਗੀ। ਬੇਬੇ, ਤੂੰ ਅੰਦਰ ਬਹਿ ਜਾ ਕਰਨਾ ਏਸੀ ਥੱਲੇ, ਇੱਥੇ ਕਾਹਤੋਂ ਬੈਠੀ ਰਹਿਨੀ ਆ ਤੂੰ?
ਹਾਂ। ਨੀ ਵੀਰ, ਕਿਹੜੇ ਅੰਦਰ ਬੈਠਣ ਨੂੰ ਜੀ ਕਰਦਾ ਹੈ।
ਬਾਹਲੀ ਗਰਮੀ ਆ ਬੇਬੇ, ਪਤਾ ਨਹੀਂ ਕੀ ਗੱਲ, ਭਾਦੋਂ ਚ ਤਾਂ ਇੰਨੀ ਗਰਮੀ ਕਾਹਤੋਂ ਹੁੰਦੀ ਆ?
ਹਾਏ ਹਾਏ, ਮੈਨੂੰ ਤਾਂ ਨਾ ਗਰਮੀ ਲੱਗਦੀ ਹੈ, ਨਾ ਮੈਂ ਠੰਡ ਲੱਗਦੀ ਹੈ, ਨਾ ਮੈਨੂੰ
ਮੈਂ ਤਾਂ ਕੰਮ ਕਰਦੀ ਭਿੱਜ ਜਾਂਦੀ ਆ। ਕਿਉਂ ਬੇਬੇ, ਕੀ ਹੋ ਗਿਆ ਤੈਨੂੰ?
ਸੋਚ ਲੱਗੀ ਪਈ ਆ।
ਕਾਹਦੀ? ਕੀ ਹੋ ਗਿਆ? ਖੈਰ ਤਾਂ ਹੈ?
ਤੈਨੂੰ ਕੀ ਦੱਸਾਂ?
ਲੈ ਬੇਬੇ, ਮੈਨੂੰ ਤਾਂ ਹੁਣ ਦੱਸਣਾ ਹੀ ਪਊਗਾ, ਊਂ ਕਿਹੜਾ ਮੈਨੂੰ ਪਤਾ ਨਹੀਂ ਲੱਗਣਾਗਾ। ਦੱਸ ਕੀ ਹੋ ਗਿਆ?
ਤੈਨੂੰ ਹੁਣ ਜਵਾਕੜੀ ਨੂੰ ਕੀ ਦੱਸਾਂ ਗੱਲ ਮੈਂ?
ਕੋਈ ਤਾਂ ਗੱਲ ਹੋਊ ਬੇਬੇ, ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਮੇਰੇ ਦੱਸਣ ਵਾਲੀ ਨਹੀਂਗੀ?
ਲੈ ਹੁਣ ਤੇਰੇ ਸਹੁਰੇ ਆ ਮੰਗਦੇ ਆ ਮੁਕਲਾਵਾ ਤੇਰਾ।
ਕਿਹੜੇ ਸਹੁਰੇ ਬੇਬੇ?
ਜਿਹੜੇ ਹੁਣ ਤੇਰੇ ਸਹੁਰੇ ਹੈ ਨਹੀਂ ਤੇਰੇ ਸਹੁਰੇ?
ਸਹੁਰੇ ਤਾਂ ਹੈਗੇ ਨੇ, ਕੀ ਮੰਗਦੇ ਨੇ?
ਹੁਣ ਉਹ ਮੰਗਦੇ ਆ ਵੀ ਸਾਨੂੰ ਤੋਰੋ।
ਬੇਬੇ, ਮੈਂ ਨਹੀਂ ਜਾਂਦੀ ਹੁੰਦੀ ਹਜੇ।
ਕਿਉਂ?
ਨਾ ਨਾ ਭਾਈ, ਮੈਂ ਨਹੀਂ ਜਾਂਦੀ ਇੰਨੀ ਛੇਤੀ ਘਰ ਛੱਡ ਕੇ, ਮੇਰਾ ਤਾਂ ਉੱਥੇ ਜੀ ਨਹੀਂ ਲੱਗਣਾ।
ਹੁਣ ਜੀ ਤਾਂ ਐ ਕਰਦਾ ਵੀ ਤੋਰ ਗਏ ਨਾ ਹਜੇ ਤੈਨੂੰ 2 ਮਹੀਨੇ ਹੋਰ ਵੀ ਮੱਘਰ ਚ ਤੋਰ ਦਈਏ।
2 ਮਹੀਨੇ ਨਹੀਂ ਬੇਬੇ, ਓਹੋ, ਤੈਨੂੰ ਤੂੰ ਕਿਹਨੂੰ ਹਾਂ ਹੂੰ ਕਰੀ ਬੈਠੀ ਆਂ, ਕੀ ਕਰੀ ਬੈਠੀ ਆਂ? ਮੈਂ ਤਾਂ ਹਜੇ 6 ਮਹੀਨੇ ਨਹੀਂ ਜਾਂਦੀ।
ਹਾਂ ਤਾਂ ਮੈਂ ਜੇ ਕਿਸੇ ਨੂੰ ਨਿਕਲੀ, ਵਿਚੋਲੇ ਨੇ ਫੋਨ ਕਰਿਆ ਸੀ।
ਮੈਂ ਤਾਂ ਕਿਤੇ ਫੱਗਣ ਚੇਤ ਚ ਜਾ ਕੇ ਕਰਾਉਂਗੀ, ਇੰਨੀ ਛੇਤੀ ਨਹੀਂ ਕਰਾਉਂਦੀ ਮੈਂ।
ਨਹੀਂ ਤੇਰਾ ਮੁਕਲਾਵਾ ਦੇਣਾ ਕੁੱਡਰੇ, ਹੁਣ ਤੈਨੂੰ ਜਾਣਾ ਪਊ ਜਦੋਂ ਅਗਲੇ ਨੇ ਕਹਿਤਾ।
ਨਾ ਬੇਬੇ, ਮੈਂ ਨਹੀਂ ਜਾਂਦੀ ਜੁੰਦੀ, ਤੂੰ ਕਹਿ ਦੇ ਉਹਨਾਂ ਨੂੰ, ਜਵਾਬ ਦੇ ਦੇ।
ਲੈ ਆਏ ਹੁਣ ਮੇਰਾ ਜਵਾਬ ਦਿੱਤੇ ਤਾਂ ਕਿਉਂ ਅਗਲੇ ਹਟਦੇ ਆ?
ਲੈ ਫਿਰ ਤੈਨੂੰ ਕਿਹਨੇ ਕਿਹਾ ਸੀਗਾ ਮੇਰਾ ਵਿਆਹ ਕਰਨ ਨੂੰ?
ਵਿਆਹ ਤਾਂ ਹੁਣ ਕਰਨੇ ਦੀ ਥਾਂ ਮਿਲ ਗਿਆ, ਤੇਰਾ ਵਿਆਹ ਕਰਤਾ। ਉਹ ਕਹਿੰਦੇ ਸੀ ਵੀ ਲਿਜਾਵਾਂਗੇ ਜੇ 2 ਸਾਲ ਠਹਿਰ ਕੇ। ਹੁਣ ਇਹ ਤਾਂ 1.5 ਸਾਲ ਹੋਇਆ ਕਿ ਵਿਆਹੀ ਨੂੰ, ਹੁਣ ਮੰਗੀ ਜਾਂਦੇ ਆ। ਨੀ ਭੈਣੇ, ਹੁਣ ਤੇਰਾ ਮੁਕਲਾਵਾ ਮੰਗੀ ਜਾਂਦੇ ਆ, ਕਹਿੰਦੇ ਤੋਰੋ।
ਲੈ ਦੇਖ ਲੈ ਬੇਬੇ, ਐਡੀ ਛੇਤੀ ਕੀ ਹੈਗਾ?
ਹੁਣ ਆਏ ਸੋਚ ਲੱਗੀ ਪਈ ਹੈਗੀ, ਹੁਣ ਭਾਦੋ ਦਾ ਮਹੀਨਾ ਪੈਸਾ ਬਣਦਾ ਨਹੀਂ ਕਿਤੇ।
ਬੇਬੇ, ਉਹ ਮੇਰੀ ਗੱਲ ਸੁਣ, ਇੰਨੀ ਕਾਹਲ ਕਾਹਤੋਂ ਕਰਦੇ ਆ?
ਉਹਨੇ ਕੁੜੀ ਦਾ ਵਿਆਹ ਧਰ ਲਿਆ ਤੇ ਨਣਦ ਦਾ।
ਫਿਰ ਉਹਦਾ ਕਰ ਦੇਣ, ਉਹਨੂੰ ਤੋਰ ਦੇਣ ਪਹਿਲਾਂ, ਮੈਥੋਂ ਕੀ ਕਰਾਉਣਾ ਉਹਨਾਂ ਨੇ ਉੱਥੇ?
ਲੈ ਦੇਖ ਲੈ, ਆਏ ਹੁਣ ਉਹ ਤੇਰਾ ਇੱਕ ਨਣਦ ਦਾ ਵਿਆਹ ਨਹੀਂ ਦਿਖਾਉਣਾ ਤੈਨੂੰ ਉਹਦਾ?
ਮੈਂ ਨਹੀਂ ਦੇਖਦੀ ਬੇਬੇ, ਮੈਂ ਤਾਂ ਮੂਵੀ ਦੇਖ ਲੂੰਗੀ।
ਐ ਕਿਵੇਂ ਅਗਲਾ ਹੁਣ ਮੰਨਦਾ ਹੈਗਾ? ਮੂਵੀ ਦੇਖ ਲੇਂਗੀ ਤੂੰ ਤਾਂ ਕਹਿਤਾ।
ਨਾ ਦਾ ਬੇਬੇ, ਦੇਖ ਲੈ ਮੇਰੀ ਗੱਲ ਸੁਣ, ਮੈਂ ਕਦੇ ਉਹਨਾਂ ਨਾਲ ਗੱਲ ਗੁੱਲ ਕਰੀ ਆ? ਮੈਨੂੰ ਤਾਂ ਉਹਨਾਂ ਤੋਂ ਲੱਗਦੀ ਹੈ ਸੰਗ, ਮੈਂ ਉੱਥੇ ਕਿਵੇਂ ਰੋਟੀ ਟੁੱਕ ਖਾਇਆ ਕਰੂੰਗੀ?
ਲੈ ਦੇਖ ਲੈ, ਤੂੰ ਨਿਆਣੀ ਹੈ, ਰੋਟੀ ਟੁੱਕ ਕਿਵੇਂ ਖਾ ਕਰ
ਨਹੀਂ ਬੇਬੇ, ਹੁਣ ਓਪਰੇ ਜੇ ਨੇ ਗਏ ਉਹ ਤਾਂ, ਤੈਨੂੰ ਨਹੀਂ ਪਤਾ ਹੈਗਾ।
ਲੈ ਉੱਪਰੇ ਐ।
ਆਪਣੇ ਘਰ ਵਾਲੀ ਗੱਲ ਕਿੱਥੇ ਹੈਗੀ?
ਫਿਰ ਉਹ ਉਹੀ ਘਰ ਦੇ ਬਣ ਜਾਂਦੇ ਹੁੰਦੇ, ਆਪਦੀ ਘਰ ਦੇ ਬਣ ਜਾਂਦੇ ਆ।
ਇੱਥੇ ਤਾਂ ਹਰਪ੍ਰੀਤ ਮੇਰਾ ਇੰਨਾ ਮੋਹ ਕਰਦੀ ਹੈ, ਬਾਈ ਇੰਨਾ ਕਰਦਾ, ਤੂੰ ਇੰਨਾ ਕਰਦੀ ਆਂ, ਉੱਥੇ ਕੀ ਪਤਾ ਅਗਲਾ ਮੈਨੂੰ ਪੁੱਛੂ ਕਿ ਨਾ।
ਲੈ ਸਭ ਕੁਝ ਪੁੱਛਣਗੇ। ਹੁਣ ਆਏ ਪੇਕੀ ਤਾਂ ਨਹੀਂ ਰੋਜ਼ ਬੈਠੀ ਰਹੇਗੀ, ਪੇਕਿਆਂ ਵਰਗਾ ਪਰਿਵਾਰ ਦਾ ਆਪਦੇ ਪੇਕਿਆਂ ਦਾ ਵਰਗਾ ਤਾਂ ਕਿਉਂ ਗੱਲ ਬਣਦੀ ਐ?
ਮੈਂ ਤਾਂ ਸੁਣਦੀ ਹੁੰਨੀ ਆ ਬੇਬੇ ਗੱਲ, ਕਹਿੰਦੇ ਸੱਸਾਂ ਤਾਂ ਬਾਲੀਆਂ ਭੈੜੀਆਂ ਹੁੰਦੀਆਂ ਨੇ।
ਹਾਂ, ਹੋਰ ਉਹ ਤਾਂ ਹੁਣ ਕੰਮ ਤਾਂ ਹਰੇਕ ਕਰਾਇਆ ਕਰੂਗੀ।
ਬਸ ਫਿਰ ਬੇਬੇ, ਮੈਂ ਨਹੀਂ ਜਾਂਦੀ ਜੁੰਦੀ ਗੀ, ਜਵਾਬ ਦੇ ਦੇ ਉਹਨਾਂ ਨੂੰ।
ਐ ਕਿਵੇਂ ਦੇ ਦੇ ਜਵਾਬ? ਜਦ ਬਾਣੀਆਂ ਨੇ ਕਹਿਤਾ ਵੀ ਪੈਸੇ ਦੇ ਦਿਆਂਗੇ ਅਸੀਂ, ਫਿਰ ਤਾਂ ਤੈਨੂੰ ਹੁਣ ਤੋਰ ਦਿਆਂਗੇ ਸਰਾਧਾਂ 'ਚ, ਤੇ ਨਹੀਂ ਨਹੀਂ ਫਿਰ ਤੋਰਦੇ।
ਲੈ ਲੈ ਲੈ, ਸਰਾਧਾਂ ਚ ਕੌਣ ਤੋਰਦਾ ਬੇਬੇ?
ਆ ਨੀ ਨਰਾਤੇ ਆਉਣਗੇ ਮੂਹਰੇ, ਨਰਾਤਿਆਂ 'ਚ।
ਦੇਖ ਲੈ ਲੈ, ਤੂੰ ਤਾਂ ਮੈਨੂੰ ਘਰੋਂ ਕੱਢਣ ਨੂੰ ਫਿਰਦੀ ਆ, ਮੈਂ ਤੈਨੂੰ ਇੰਨੀ ਬੁਰੀ ਲੱਗਦੀ ਆ?
ਬੁਰੀ ਕਲਾ ਦੀ ਭਾਈ, ਹੁਣ ਸਾਨੂੰ ਤਾਂ ਤੋਰਨੀ ਪਵੇਂਗੀ ਜਦੋਂ ਅਗਲੇ ਨੇ ਕਹਿਤਾ।
ਚੱਲ ਦੇਖ ਲੈ ਬੇਬੇ, ਮੈਨੂੰ ਤਾਂ ਪਤਾ ਨਹੀਂ ਹੈਗਾ। ਮੈਂ ਤਾਂ ਊਂ ਜੇ ਮੈਨੂੰ ਅਗਲਿਆਂ ਨੇ
ਜੇ ਸਿਉਣਾ ਹਰਪ੍ਰੀਤ ਸਿਉਣਾ ਦੇ ਦੇ ਫਿਰ ਤਾਂ ਥੋੜੇ ਨਾਲ ਹੀ ਸਰ ਜੇ।
ਲੈ ਬੇਬੇ, ਹਰਪ੍ਰੀਤ ਦਾ ਵਿਚਾਰੀ ਦਾ ਸਿਉਣਾ ਕਾਹਤੋਂ ਲੈਣਾ ਆਪਾਂ?
ਉਹਨੂੰ ਫੇਰ ਕਰਾ ਦਿਆਂਗੇ ਜਿੱਦੇ ਕਿਤੇ ਪੈਸਾ ਟਕਾ ਹੱਥ 'ਚ ਹੋਇਆ।
ਨਾਲੇ ਕਿਉਂ ਅਗਲੀ ਦੇਊਗੀ ਉਹ ਸਿਉਣਾ, ਕੌਣ ਦਿੰਦਾ ਹੁੰਦਾ? ਊਂ ਭਾਵੇਂ ਅਗਲਾ ਕੋਈ ਕਿੰਨੀ ਮੋਹ ਕਰੀ ਜਾਵੇ।
ਨਾ ਦੇ ਦੂਗੀ, ਐ ਤਾਂ ਉਹ ਕੀ ਕਹਿੰਦੀ ਹੈ ਦੇਣ ਨੂੰ।
ਪਤਾ ਵੀ ਕੋਈ ਨੀ ਬੇਬੇ, ਹਰਪ੍ਰੀਤ ਦਾ ਵੀ ਦੇ ਹੀ ਦੇਵੇ ਹਨਾ।
ਨਾ ਦੇ ਦੂਗੀ ਸਿਉਣਾ ਸੂਨਾ ਤਾਂ ਫਿਰ ਉਸੇ ਸਿਰ ਹੀ ਪੈਸੇ ਚੜਨਗੇ ਹੁਣ ਜੇ ਪੈਸੇ ਫੜਾਂਗੇ।
ਨਾ ਬੇਬੇ, ਸਿਉਣਾ ਆਪਾਂ ਉਹਨਾਂ ਨੂੰ ਦੇਵਾਂਗੇ?
ਤੈਨੂੰ ਪਾਉਣਾ।
ਅੱਛਾ, ਮੈਂ ਪਾਉਣਾਗਾ?
ਆਹੋ।
ਤੇ ਜੇ ਉਹਨਾਂ ਨੇ ਮੰਗ ਲਿਆ ਵੀ ਲਿਆ ਭਾਈ ਸਾਨੂੰ ਫੜਾ ਦੇ ਫੇਰ?
ਨਾ, ਆਪਦੀ ਚੀਜ਼ ਨਹੀਂ ਦਿੰਦੇ ਹੁੰਦੇ ਜਿਹੜੀ ਪੇਕਿਆਂ ਦੀ ਹੁੰਦੀ ਐ।
ਵੀ ਮੈਂ ਪੇਟੀ 'ਚ ਸੰਭਾਲ ਕੇ ਰੱਖਾਂ ਜਿਹੜੀ ਮੈਨੂੰ ਪੇਟੀ ਦਿਓਗੇ ਤੁਸੀਂ।
ਆਹੋ, ਆ ਜਦੋਂ ਤੂੰ ਹੁਣ ਵਿਆਹ ਸ਼ਾਦੀ 'ਚ ਕਿਤੇ ਪਾਉਣਾ ਹੈ, ਆਉਣ ਜਾਣ 'ਚ ਪਾਉਣਾ ਹੈ, ਵਰਤਾਂ ਨੂੰ ਪਾਉਣਾ, ਵਿਆਹ ਤਿਉਹਾਰ ਤੇ ਕਿਸੇ ਦੇ ਗਵਾਂਢ ਆਸ ਗਵਾਂਢ 'ਚ ਵਿਆਹ ਹੁੰਦਾ ਉਦੋਂ ਪਾ ਲੈ। ਊਂ ਨਾ ਪਾਈ ਫਿਰੀ ਕਿਤੇ ਉੱਥੇ ਲੈ ਜਾਣ ਚੋਰ ਲਾਹ ਕੇ ਤੇਰਾ।
ਚੰਗਾ ਬੇਬੇ। ਆਏ ਤਾਂ ਬੇਬੇ ਮੈਨੂੰ ਲੱਗਦਾ ਮੇਰੀ ਸੱਸ ਹੁਸ਼ਿਆਰ ਆ ਪੂਰੀ।
ਸੱਸ ਨੂੰ ਨਾ ਫੜਾਈ,
ਨਹੀਂ ਫੜਾਉਂਦੀ, ਮੈਂ ਪੇਟੀ 'ਚ ਸਾਂਭ ਕੇ ਰੱਖ ਦੂੰਗੀ।
ਆਪਦੇ ਪੇਟੀ 'ਚ ਰੱਖੀ।
ਉਹ ਜਿਵੇਂ ਹਰਪ੍ਰੀਤ ਲੋਕ ਲਾ ਕੇ ਰੱਖਦੀ ਐ, ਮੈਂ ਵੀ ਲੋਕ ਲਾ ਕੇ ਰੱਖ ਦਿਆ ਕਰੂੰਗੀ।
ਆਹੋ, ਐ ਲੋਕ ਲਾ ਕੇ ਰੱਖਿਆ ਕਰੀ ਆਪਦਾ ਸਿਉਣਾ ਆਪਦਾ।
ਆਹੋ।
ਹੁਣ ਸਿਉਣਾ ਤੈਨੂੰ ਪਤਾ ਕਿਹੜਾ ਹੁਣ ਲੱਖ ਰੁਪਈਏ ਨੂੰ ਹੋਇਆ ਪਿਆ, ਜੇ ਤੈਨੂੰ
ਤੇ ਫਿਰ ਬੇਬੇ ਮੇਰੀ ਗੱਲ ਸੁਣ, ਹਰਪ੍ਰੀਤ ਵਿਚਾਰੀ ਕੀ ਪਾਊਗੀ?
3-4 ਲੱਖ ਦਾ ਸਿਉਣਾ ਪਊਗਾ ਤੈਨੂੰ ਹੁਣ।
ਆਹੋ, ਐ ਤਾਂ ਮੈਨੂੰ ਪਤਾ ਵੇ ਸੋਨਾ ਬਾਹਲਾ ਮਹਿੰਗਾ, ਸਸਤਾ ਨਹੀਂ ਹੈਗਾ।
ਹਾਂ, ਇੱਕ ਤੈਨੂੰ ਕਾਂਠੀ ਕਰਾ ਦਿਆਂਗੇ ਗਲ ਨੂੰ, ਤੇ ਇੱਕ ਤੇਰੇ ਕੰਨਾਂ ਵਾਲੇ ਕਰਾ ਦਿਆਂਗੇ, ਦੋ ਚੀਜ਼ਾਂ ਕਰਾ ਦਿਆਂਗੇ।
ਅੱਛਾ। ਤੇ ਟਿੱਕਾ ਬੇਬੇ?
ਟਿੱਕੇ ਨੂੰ ਕੀ ਆ,
ਨਹੀਂ ਬੇਬੇ, ਮੈਂ ਤਾਂ ਟਿੱਕਾ ਵੀ ਪਾਉਂਗੀ।
ਟਿੱਕਾ ਵੀ ਪਾਵੇਂਗੀ
ਹੋਰ।
ਫੇਰ ਤਾਂ ਉਹ ਤਾਂ ਤੇਰੀ ਆ 2.5 ਤੋਲਿਆਂ ਦੀ ਬਣ ਜਾਂਦੀ ਕਾਂਠੀ, ਅੱਧੇ ਤੋਲੇ ਤੇਰੇ ਕੰਨਾਂ ਵਾਲੇ, 3 ਤੋਲਿਆਂ ਨਾਲ ਸਰ ਜਾਂਦਾ।
ਨਹੀਂ ਬੇਬੇ, ਭਾਵੇਂ ਅੱਧੇ ਤੋਲੇ ਦੀ ਕਰਾ ਦੀ, ਟਿੱਕਾ ਤਾਂ ਮੈਨੂੰ ਕਰਾ ਕੇ ਦੇਈਂ।
ਫੇਰ ਤਾਂ 3.5 ਤੋਲੇ ਕਰਾਉਣੇ ਪੈਣਗੇ।
ਟਿੱਕੇ ਦੀ ਤਾਂ ਮੇਰੀ ਬਾਹਲੀ ਰੀਝ ਆਊ, ਭਾਵੇਂ ਮੈਨੂੰ ਸਮਾਨ ਨਾ ਦਿਓ, ਘੱਟ ਦੇ ਦਿਓ।
ਚੱਲ ਕੋਈ ਨੀ, ਦੇਖਾਂਗੇ ਜਿਵੇਂ ਹੁਣ ਬਣੂਗੀ ਗੱਲ, ਸੋਚ ਲੱਗੀ ਪਈ ਆ ਮੈਨੂੰ ਤਾਂ।
ਆਹੋ, ਚੱਲ ਚੰਗਾ ਬੇਬੇ।
ਜਾਂ ਤੂੰ ਇਹ ਹਰਪ੍ਰੀਤ ਨੂੰ ਪੁੱਛ ਲੈ ਵੀ ਐਂ ਕਹਿੰਦੀ ਬੇਬੇ ਤਾਂ ਵੀ ਸਿਉਣਾ ਸੁਨਾ ਪਾ ਦੇਂਗੀ ਤੂੰ ਮੈਨੂੰ ਦੇ ਦੇਂਗੀ,
ਕੀ ਮੈਂ ਪੁੱਛਾਂ ਹੈ ਬੇਬੇ? ਤੂੰ ਪੁੱਛ, ਮੈਂ ਨਹੀਂ ਪੁੱਛਦੀ ਪੁੱਛਦੀ ਗੀ, ਮੈਂ ਤਾਂ ਕੰਮ ਕਰਦੀ ਆ ਜਾ ਕੇ ਆਪਦਾ।
ਕੀ ਪਤਾ ਭੈਣੇ। ਚੱਲ ਦੇ ਦੂ ਉਦੋਂ ਚੰਗਾ, ਨਹੀਂ ਫਿਰ ਸਾਨੂੰ ਤਾਂ ਮੁੱਲ ਤਾਂ ਲੈਣਾ ਹੀ ਪਊਗਾ। ਲਾਏ ਕੁੜੀਆਂ ਦੀ ਮੈਂ ਸਹੁਰੀ ਨੀ ਜਾਂਦੀ, ਮੇਰਾ ਜੀਅ ਨੀ ਲੱਗਣਾ ਉੱਥੇ, ਜੀ ਤਾਂ ਹੁਣ ਲਾਉਣਾ ਹੀ ਪਊਗਾ ਹੁਣ ਬਗਾਨੇ ਘਰੇ ਜਾ ਕੇ, ਪੇਕਿਆਂ ਵਰਗਾ ਤਾਂ ਕਿਉਂ ਹੁੰਦਾ ਹੈ ਹੁਣ ਰੀਸ।
ਲੈ ਜਾ ਕੇ ਆਈਏ ਕਿਸੇ ਕੋਲੇ।
ਬਈ ਤੂੰ ਜਾਣਾ ਕਿਤੇ?
ਭੈਣੇ, ਮੈਂ ਤਾਂ ਕਿਸੇ ਕੋਲੇ ਕੰਮ ਜਾਣਾ, ਮੈਂ ਤੈਨੂੰ ਕੀ ਦੱਸਾਂ ਮੈਂ ਕਿੱਥੇ ਜਾਣਾਗਾ।
ਕਿੱਥੇ ਜਾਣਾ ਬਈ?
ਭੈਣੇ, ਹੁਣ ਜੇ ਤੂੰ ਪੁੱਛਦੀ ਐ ਮੈਂ ਤੈਨੂੰ ਦੱਸ ਹੀ ਦਿੰਨਾਗਾ।
ਹਾਂ,
ਉਹ 1.5 ਸਾਲ ਹੋ ਗਿਆ ਪਹਿਲਾਂ ਉਹਨਾਂ ਨੂੰ ਖੜਿਆਂ ਨੂੰ, ਤੇਰਾ ਮੁਕਲਾਵਾ ਦੇਣਾ। ਹੁਣ ਮੈਂ ਤਾਂ ਨਾ ਕਿਸੇ ਤੋਂ ਬੇਬੇ ਨੇ ਦੱਸਤਾ ਸੀਗਾ।
ਉਹ ਤਾਂ ਬਾਈ ਮੈਨੂੰ ਪਤਾ, ਮੈਂ ਤੈਨੂੰ ਹਾਂ ਬੇਬੇ ਨੇ ਮੈਨੂੰ ਦੱਸਤਾ ਸੀ। ਮੈਂ ਐਂ ਕਹਿੰਦੀ ਸੀ ਤੈਨੂੰ, ਤੂੰ ਨਾ ਬਈ ਐਤਕੀ ਤੁਹਾਡਾ ਹੱਥ ਜਿਹਾ ਤੰਗ ਆ, ਤੂੰ ਉਹਨਾਂ ਨੂੰ ਜਵਾਬ ਦੇ ਦੇ।
ਭੈਣੇ, ਮੇਰੀ ਗੱਲ ਸੁਣ, ਮੈਂ ਜਵਾਬ ਕਿਵੇਂ ਦੇ ਦਿਆਂ? ਉਹ ਆੜਤੀਆ ਪਹਿਲਾਂ ਪੈਸਿਆਂ ਦਾ ਜਵਾਬ ਦੇ ਗਿਆ, ਹੁਣ ਮੈਂ ਕਿਸੇ ਤੋਂ ਪੈਸੇ ਪੁੱਛਦਾ? ਪੈਸੇ ਤਾਂ ਆਪਾਂ ਨੂੰ ਵਿਆਹ ਤੇ ਲਾਉਣੇ ਹੀ ਪੈਣਗੇ, ਅੱਜ ਨਾ ਕੱਲ।
ਲੈ ਦੇਖ ਲੈ ਬਾਈ, ਪਹਿਲਾਂ ਉਦੋਂ ਜਦੋਂ ਵਿਆਹ ਕਰਿਆ ਉਦੋਂ ਇੰਨੇ ਪੈਸੇ ਲਾਏ, ਹੁਣ ਫੇਰ ਇੰਨੇ ਪੈਸੇ ਲੱਗਣਗੇ।
ਉਹ ਭੈਣੇ, ਆਪਾਂ ਨੂੰ ਕਿਹੜੀ ਗੱਲ ਦਾ ਫਿਕਰ ਹੈ? ਤੂੰ ਤਾਂ ਐਵੇਂ ਹੀ ਕਰੀ ਜਾਨੀ ਐ। ਉਹ ਸਿਉ
ਐਵੇਂ ਕਿਉਂ ਕਰੀ ਜਾਂਦੀ ਆ? ਨਾਲੇ ਬਈ ਮੇਰਾ ਜੀ ਨੀ ਲੱਗਣਾ ਉੱਥੇ ਜਾ ਕੇ, ਤੈਨੂੰ ਪਤਾ ਤਾਂ ਹੈਗਾ ਆਪਦਾ ਘਰ ਛੱਡਣਾ ਕਿਹੜਾ ਸੌਖਾ ਹੈਗਾ।
ਭੈਣੇ ਭੈਣੇ, ਉਹ ਤਾਂ ਗੱਲ ਠੀਕ ਹੈ, ਜੀ ਤਾਂ ਕੁੜੀਆਂ ਨੂੰ ਲਾਉਣਾ ਹੀ ਪੈਂਦਾ ਹੈਗਾ। ਉਹ ਗੱਲ ਨਾ ਸਿਉਨੇ ਦੀ ਅੜੀ ਪਈ ਸੀਗੀ। ਉਹ ਸਿਉਨਾ ਦੇਖ ਲੈ ਕਿੰਨਾ ਸੋਚਦੀ ਹੈ ਹਰਪ੍ਰੀਤ, ਸਿਉਨਾ ਤੋਂ ਕਹਿੰਦੀ ਸਾਰਾ ਮੈਂ ਦੇ ਦੂੰ ਆਪਦੇ ਵਾਲਾ।
ਅੱਛਾ, ਹਰਪ੍ਰੀਤ ਕਹਿੰਦੀ ਦੇ ਦੂੰਗੀ ਮੈਂ।
ਹਾਂ, ਲੈ ਉਹੀ ਉਸੇ ਗੱਲ ਦੀ ਮੈਨੂੰ ਫਿਕਰ ਸੀਗਾ।
ਲੈ ਬੇਬੇ ਐਵੇਂ ਫਿਕਰ ਬੇਬੇ ਬਾਹਲਾ ਕਰੀ ਜਾਂਦੀ ਆ, ਕਹਿੰਦੀ ਹਰਪ੍ਰੀਤ ਪਤਾ ਨਹੀਂ ਆਪਦੀਆਂ ਟੂਮਾਂ ਦੇਊਗੀ ਕਿ ਨਾ।
ਭੈਣੇ, ਬਸ ਸਿਉਨੇ ਦੀ ਸੀਗਾ ਮਸਲਾ, ਉਹ ਆਪਣਾ ਹੱਲ ਹੋ ਜੂ ਘਰੋਂ ਹੀ। ਤੇ ਦੂਜੇ ਪੈਸੇ ਤਾਂ ਨਾ ਮੈਂ ਕਿਸੇ ਤੋਂ ਪੁੱਛਣ ਜਾਣਾਗਾ।
ਅੱਛਾ,
ਚੱਲ ਕੀ ਗੱਲ ਹੈ ਹਨਾ।
ਮੇਰੀ ਗੱਲ ਸੁਣ ਬਾਈ, ਜੇ ਤਾਂ ਮਿਲਦੇ ਆ ਪੈਸੇ ਤਾਂ ਠੀਕ ਆ, ਨਹੀਂ ਐਵੇਂ ਨਾ ਤੁਸੀਂ ਖੱਜਲ ਹੋਈ ਜਾਓ ਬਾਹਲਾ, ਤੇ ਉਹਨਾਂ ਨੂੰ ਜਵਾਬ ਦੇ ਦਿਓ ਤੁਸੀਂ, ਉਹਨਾਂ ਨੂੰ ਬਾਈ ਫੱਗਣ ਦਾ ਕਹਿ ਦਿਓ।
ਭੈਣੇ, ਮੇਰੀ ਗੱਲ ਸੁਣ, ਜਵਾਬ ਕਿਹੜੇ ਮੂੰਹ ਦੇ ਦਈਏ?
ਹਾਂ,
ਲੈ ਉਹਨਾਂ ਨੇ ਤਾਂ ਤੁਰਤ ਪੈਰ ਰੱਖੀ, ਖੜੇ ਪੈਰ ਰੱਖੀ, ਸਾਨੂੰ ਵਿਆਹ ਮੁਕਲਾਵਾ ਦਿਓ, ਇਹ ਕੀ ਗੱਲ ਹੋਈ?
ਉਹ ਭੈਣੇ ਕਸੂਰ ਨਾ ਤਾਂ ਉਹਨਾਂ ਦਾ ਹੈ, ਨਾ ਕਸੂਰ ਆਪਣਾ ਹੈ। ਉਹ ਜਿਹੜਾ ਵਿਚੋਲਾ ਹੈ ਨਾ ਤੁਹਾਡਾ, ਉਹ ਮੁਲਾਜ਼ਮ ਲੱਗਿਆ ਹੋਇਆ, ਉਹਨੂੰ ਤਾਂ ਵਿਚਾਰੇ ਨੂੰ ਆਈ ਨਹੀਂ ਪਤਾ ਵੀ ਖੇਤੀ ਦਾ ਕੀ ਹਿਸਾਬ ਕਿਤਾਬ ਹੁੰਦਾ ਹੈ, ਵੀ ਕਦੋਂ ਜ਼ਿਮੀਂਦਾਰ ਕੋਲੇ ਪੈਸੇ ਆਉਂਦੇ ਨੇ।
ਹਾਂ ਆਹੋ ਬਈ, ਉਹਨਾਂ ਨੂੰ ਕੀ ਪਤਾ ਹੋਊਗਾ ਫਿਰ, ਆਏ ਨੀ ਉਹਨਾਂ ਨੂੰ ਪਤਾ ਵੀ ਪੈਸੇ ਤਾਂ ਹਾੜੀ ਸੋਣੀ ਆਉਂਦੇ ਆ।
ਭੈਣੇ ਤੂੰ ਨਾ ਇਸ ਗੱਲ ਦੀ ਫਿਕਰ ਕਰ। ਉਹ ਚੱਲ ਆਈ ਐ ਵੀ ਕੱਤੇ 'ਚ ਆਪਣੇ ਕੋਲੇ ਰੁਪਈਏ ਆ ਜਾਂਦੇ ਜੀਰੀ ਵਾਲੇ, ਉਹ ਆਪਾਂ ਨੂੰ ਆਈ ਐ ਮਾੜਾ ਮੋਟਾ ਵਿਆਜ ਬੱਟੂ ਲੱਗ ਜੂ, ਕੀ ਗੱਲ ਐ।
ਲੈ ਫਿਕਰ ਤਾਂ ਬਾਈ ਹੋ ਹੀ ਜਾਂਦਾ, ਹੁਣ ਮੈਨੂੰ ਕਿਹੜਾ ਪਤਾ ਨਹੀਂਗਾ ਵੀ ਆਪਣੇ ਘਰੇ ਕਿੰਨਾ ਕੁ ਕੁਛ ਹੈਗਾ, ਸਭ ਪਤਾ ਮੈਨੂੰ।
ਕੋਈ ਨਹੀਂ, ਕੋਈ ਨਹੀਂ ਭੈਣੇ, ਉਹ ਕਹਿੰਦੇ ਤਾਂ ਹੁੰਦੇ ਨੇ ਹਨਾ ਵੀ ਧੀਆਂ ਦਾ ਤਾਂ ਕੋਈ ਨਾ ਕੋਈ ਖੂੰਜਾ ਜੰਮ ਹੀ ਜਾਂਦਾ ਹੁੰਦਾ ਹੈ।
ਨਾਲੇ ਮੇਰੀ ਗੱਲ ਸੁਣ ਬਾਈ, ਇੰਨਾ ਨਾਲੇ ਤਾਂ ਖੱਜਲ ਹੋਈ ਜਾਂਦੇ, ਉਹੀ ਗੱਲ ਹਰਪ੍ਰੀਤ ਤੋਂ ਵੀ ਸਿਉਣਾ ਫੜੀ ਜਾਂਦੇ ਹੈਗੇ, ਉਹੀ ਗੱਲ ਕਿਤੇ ਉਹ ਫੇਰ ਵੀ ਨਾ ਖੁਸ਼ ਹੋਣ ਆਪਣੇ ਤੋਂ।
ਭੈਣੇ ਮੇਰੀ ਗੱਲ ਸੁਣ, ਹਰਪ੍ਰੀਤ ਤੋਂ ਸੋਨਾ ਮੈਂ ਨਹੀਂ ਫੜਿਆ, ਉਹਨੇ ਤਾਂ ਖੁਸ਼ ਹੋ ਕੇ ਆਪ ਹੀ ਕਿਹਾ ਹੈ। ਹਾਂ ਵੀ ਸੋਨਾ ਮੈਂ ਆਪ ਜਿਹੜਾ ਦੇ ਦੂੰਗੀ।
ਅੱਛਾ ਚੱਲ ਫੇਰ ਤਾਂ ਠੀਕ ਹੈ ਬਈ।
ਹਾਂ, ਇਹੀ ਜੀ ਕੋਈ ਗੱਲ ਨਹੀਂ ਭੈਣੇ।
ਚੱਲ ਐਂ ਕਰੀ ਬਈ, ਹੌਲੀ ਹੌਲੀ ਉਹੀ ਗੱਲ, ਜਦੋਂ ਫਸਲ ਵਧੀਆ ਹੋ ਗਈ ਇਹਨੂੰ ਵਿਚਾਰੀ ਨੂੰ ਕਰਾ ਦੀ, ਹੋਰ ਕਿਤੇ ਐਂ ਬੈਠੀ ਚੱਕੀ ਜਾਵੇ।
ਲੈ ਭੈਣੇ ਤੂੰ ਤਾਂ ਗਾਹਾਂ ਉਹਦਾ ਵੀ ਫਿਕਰ ਕਰਨ ਲੱਗ ਗਈ ਹਨਾ। ਫਿਕਰ ਤਾਂ
ਫਿਕਰ ਤਾਂ ਬਈ ਹੋ ਹੀ ਜਾਂਦਾ, ਚਿੱਤ ਚ ਤਾਂ ਅਗਲੇ ਦੇ ਜਾਂਦਾ ਹੀ ਆ ਵੀ ਮੇਰੀਆਂ ਟੂਮਾਂ ਸੀ ਚੱਕ ਕੇ ਕੁੜੀ ਨੂੰ ਪਾਤੀਆਂ।
ਕਮਲੀਏ ਭੈਣੇ, ਉਹ ਜੇ ਮੈਂ ਉਹਨੂੰ ਪੈਸੇ ਚੱਕ ਕੇ ਉਹਨੂੰ ਟੂਮਾ ਕਰਾ ਕੇ ਦੇਊਂਗਾ ਤਾਂ ਉਸੇ ਦੀ ਘਰ ਹੈ ਫਿਰ ਉਹ।
ਘਰ ਤਾਂ ਹੈਗਾ ਬਈ, ਫਿਰ ਵੀ ਚੀਜ਼ ਤਾਂ ਆਪਦੀ ਚੀਜ਼ ਹੀ ਹੁੰਦੀ ਆ ਨਾ।
ਉਹ ਜੇ ਤਾਂ ਅਸੀਂ ਦੋ ਭਰਾ ਹੋਈਏ ਫਿਰ ਤਾਂ ਕੋਈ ਵੰਡੀ ਪੈ ਜੇ ਹਨਾ, ਕੱਲਾ ਕੱਲਾ ਤਾਂ ਮੈਂ ਹੈਗਾ, ਕਿਹਦੇ ਨਾਲ ਕੋਈ ਚੀਜ਼ ਵੰਡਣੀ ਹੈ।
ਹਾਂ ਆਹੋ ਇਹ ਤਾਂ ਠੀਕ ਆ ਬਈ ਤੇਰੀ ਗੱਲ।
ਹਾਂ ਭੈਣੇ ਕੋਈ ਗੱਲ ਨਹੀਂ, ਵਧੀਆ ਕਾਰਜ ਕਰਾਂਗੇ ਤੇਰਾ ਹਨਾ, ਤੂੰ ਫਿਕਰ ਨਾ ਕਰ ਤੂੰ।
ਚੱਲ ਕੋਈ ਨੀ ਬਈ, ਜਾ ਆ ਜਾ ਤੂੰ। ਲੈ ਵਿਚਾਰਾ ਮੇਰਾ ਭਰਾ ਕਿਵੇਂ ਉਹੀ ਗੱਲ, ਪੈਸੇ ਤਾਂ ਕੋਲੇ ਹੈ ਨਹੀਂਗੇ, ਕਿਤੋਂ ਨਾ ਕਿਤੋਂ ਵਿਚਾਰੇ ਕਰਦੇ ਫਿਰਦੇ ਆ, ਉਧਰੋਂ ਬੇਬੇ ਨੂੰ ਸੋਚ ਲੱਗੀ ਪਈ।
ਬੇਬੇ ਐਂ ਕਾਹਤੋਂ ਬੈਠੀ ਐ ਸਿਰ ਜਾ ਫੜੀ?
ਹਾਂ, ਤੈਨੂੰ ਕੀ ਦੱਸਾਂ, ਹੋਰ ਸੋਚ ਲੱਗੀ ਪਈ ਆ।
ਫਿਕਰ ਲੱਗੀ ਪਈ ਐ ਹੁਣ ਤੈਨੂੰ ਤਾਂ ਨਾ। ਤੇ ਫਿਰ ਸੋਚ ਕਾਹਦੀ ਐ ਤੈਨੂੰ ਹੁਣ?
ਸੋਚ ਹੁਣ ਆਇਆ ਮੈਨੂੰ ਵੀ ਇੰਨਾ ਪੈਸਾ ਕਿੱਥੋਂ ਲਿਆਵਾਂਗੇ, ਸਿਉਣਾ ਵੀ ਲੈਣਾ ਪਊਗਾ।
ਨਾ ਸਿਉਨੇ ਦਾ ਤੇਰੇ ਕੋਲੇ ਦੱਸਿਆ ਨਹੀਂ ਉਹਨੇ?
ਆਏ ਦਾ ਦੱਸਦਾ ਸੀਗਾ ਵੀ ਹਰਪ੍ਰੀਤ ਆ ਰਹੀ, ਮੈਂ ਦੇ ਦੂੰਗੀ ਸਿਉਣਾ ਤਾਂ।
ਹਾਂ, ਤੇ ਫਿਰ ਬੇਬੇ ਹੁਣ ਮੇਰੇ ਵਾਲਾ ਥੋੜਾ ਹੈਗਾ।
ਫਿਰ ਆਇਆ ਮੈਂ ਕਿਹਾ ਤੇਰਾ ਕਾਹਨੂੰ ਲਹਾਉਣਾ ਹੈਗਾ, ਇਹ ਹੌਕਾ ਜਿਹਾ ਲਵੇਂਗੀ, ਆਖੇਂਗੀ ਮੇਰਾ ਸਿਉਣਾ ਧੀ ਨੂੰ ਪਾਤਾ।
ਕੋਈ ਨਹੀਂ ਬੇਬੇ, ਜਦੋਂ ਆਪਣਾ ਹੱਥ ਪੈਂਦਾ ਹੋਗਾ, 2 ਰੁਪਏ ਆਪਣੇ ਕੋਲੇ ਹੋਏ, ਆਪਾਂ ਹੋਰ ਬਣਵਾ ਲਾਂਗੇ, ਏਡੀ ਕਿੱਡੀ ਕੁ ਗੱਲ ਹੈ।
ਉਹ ਤਾਂ ਤੇਰੇ ਘਰ ਆਏਗਾ ਜੇ ਹੁਣ ਪੈਸਾ ਚੱਕ ਕੇ ਲਾਵਾਂਗੇ।
ਨਾਲੇ ਐਂ ਦੱਸ, ਜੇ ਹੁਣ ਆਪਾਂ ਵਿਆਜ ਤੇ ਪੈਸੇ ਲੈਨੇ ਆ ਜਾਂ ਕੋਈ ਜ਼ਮੀਨ ਗਹਿਣੇ ਕਰਦੇ ਆ, ਉਹ ਕਿਹਦੀ?
ਹਾਂ ਹਾਂ ਹਾਂ, ਇਹ ਤਾਂ ਮੈਂ ਕਹਿੰਦੀ ਉਹ ਤਾਂ ਤੇਰੇ ਘਰ ਹੈ, ਜੇ ਹੁਣ ਘਰ ਆਪਾਂ ਕਰਜ਼ਾ ਚੱਕ ਕੇ ਲਾਵਾਂਗੇ ਸਿਰ।
ਉਹ ਵੀ ਤਾਂ ਸਾਡੀ ਹੈ। ਫੇਰ ਜੇ ਕੋਈ ਦੋ ਭਰਾ ਹੋਣ ਫਿਰ ਵੀ ਬੰਦਾ ਸ਼ਰੀਕਾ ਕਰਦਾ ਹੈ ਵੀ ਇਹਨੇ ਨਹੀਂ ਦਿੱਤਾ ਮੈਂ ਇੱਕ ਦੇਵਾਂ।
ਹਾਂ, ਆਹ ਤਾਂ ਤੂੰ ਬਾਹਲੀ ਸੋਹਣੀ ਸੋਚ ਲਈ।
ਤੇ ਨਾਲੇ ਕੁਛ ਬੇਬੇ ਤੇਰੇ ਕੋਲੇ ਵੀ ਪਿਆ, ਸ਼ਾਂਪਾਂ ਛੂੰਪਾਂ ਉਹਦੀਆਂ ਬਣ ਜਾਣਗੀਆਂ।
ਆਹੋ, ਕੁਛ ਉਹ ਪਾ ਦਿਆਂਗੇ। ਉਹ ਤਾਂ ਦੇਖ ਤੇਰਾ ਹਾਰ ਤੇ ਉਹ ਤਾਂ ਹੈ ਕਾਂਟੇ ਦਾ ਤੂੰ ਨਾ ਪਾਈ, ਕਾਂਟੇ ਆਪਾਂ ਕਰਾ ਲਾਂਗੇ ਛਾਪਾਂ ਛੁੱਪਾਂ ਦੇ।
ਕਿਵੇਂ
ਹਾਰ ਹਾਰ ਪਾ ਦੇ ਕੱਲਾ ਤੇਰੇ ਵਾਲਾ।
ਕਾਂਡੇ ਰੱਖ ਲਾਂ ਮੈਂ
ਹਾਂ, ਕਾਂਟੇ ਰੱਖ ਲੈ, ਇੱਕ ਵਾਰੀ ਉਹਦੇ ਟਿੱਕਾ ਵੀ ਕਰਾਉਣਾ।
ਰਾਜਵੀਰ?
ਹਾਂ,
ਫਿਰ ਐਂ ਕਰਾਂਗੇ ਨਾ, ਸੈੱਟ ਦੁਬਾਰਾ ਹੀ ਬਣਵਾ ਦਿੰਦੇ ਆ ਸਾਰਾ, ਵਿੱਚ ਪਵਾ ਕੇ ਸਿਉਣਾ।
ਤੇ ਫਿਰ ਆਹੋ ਕੁਛ ਵਿੱਚੋਂ ਘੱਟ ਦਾ ਕਰਾ ਲਾਂਗੇ ਹਾਰ।
ਬੇਬੇ ਮੇਰੇ ਕੋਲੇ ਹੈ ਤਾਂ ਸੀਗੇ ਟੌਪਸ ਜੇ, ਮੈਂ ਕੀ ਕਰਨੇ ਸੀ ਕਾਂਟੇ, ਆਪਾਂ ਫੇਰ ਬਣਵਾ ਲਾਂਦੇ ਸੈੱਟ ਹੀ।
ਨਹੀਂ, ਉਹ ਫਿਰ ਇੰਨਾ ਸਿਉਣਾ ਆਪਾਂ ਮੁੱਲ ਲੈ ਲਾਂਗੇ ਥੋੜਾ ਘਣਾ।
ਤੇਰਾ ਸਾਰਾ ਕਾਹਨੂੰ ਲਹਾਉਣਾ ਹੈ?
ਚੱਲ ਬੇਬੇ, ਤੇਰੀ ਮਰਜ਼ੀ ਹੈ ਫਿਰ। ਐਂ ਜੇ ਵੀ ਮੈਨੂੰ ਜੇ ਕਿਤੇ ਜਾਣਾ ਆਉਣਾ ਪੈ ਗਿਆ ਨਾ, ਕਾਂਟੇ ਪਾ ਕੇ ਤਾਂ ਲੈ ਜੂੰਗੀ।
ਹੋਰ ਕਾਂਟੇ ਤੇ ਵਿਆਹ 'ਚ ਕੀ ਪਾਵੇਂਗੀ ਫਿਰ ਤੂੰ? ਇੰਜ ਤੋਰਿਆ ਮਕਲਾਵਾ ਦਿੱਤਾ ਇਹਦਾ।
ਕੋਈ ਨਹੀਂ ਬੇਬੇ, ਹੁਣ ਤਾਂ ਮੁੱਲ ਦੇ ਸੈੱਟ ਪਾਉਂਦੀਆਂ, ਬਾਹਲੇ ਸੋਹਣੇ ਆਉਂਦੇ ਹੈਗੇ। 500 ਦਾ ਆ ਜਾਊਗਾ, ਉਹ ਲਿਆ ਕੇ ਪਾ ਲੂੰਗੀ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਨਾ ਕੋਈ ਸਿਉਣਾ ਪਾਵੇ ਹੁਣ।
ਆਹੋ, ਹੁਣ ਤਾਂ ਸਿਉਣਾ ਵੀ ਚੋਰੀ ਹੋ ਜਾਂਦਾ। ਮੈਂ ਤਾਂ ਉਹਨੂੰ ਵੀ ਆਖਿਆ ਕੁੜੀ,
ਕੌਣ ਪਾਉਂਦਾ ਅੱਜ ਕੱਲ? ਤੂੰ ਐਂ ਦੱਸ, ਵਿਆਹਾਂ 'ਚ ਕਿਸੇ ਦੇ ਸਿਉਣਾ ਪਾਇਆ ਦੇਖਿਆ ਤੇ ਕਿਤੇ?
ਮੈਂ ਕਿਹਾ ਭਾਈ ਇਹਦਾ ਸਾਂਭ ਕੇ ਰੱਖੀ, ਜੇ ਲਿਜਾਵੇਂਗੀ ਨਾ ਸੱਸ ਨੂੰ ਫੜਾਈ।
ਆਹੋ, ਫਿਰ ਕੇਰਾਂ ਤਾਂ ਹੁਣ ਪਾਉਣੀ ਪੈਂਦਾ ਹੈ। ਲੈ ਬੇਬੇ, ਐ ਨਾ ਕਰਿਆ ਕਰ, ਸਿੱਧੀ ਮੱਤ ਦੇ ਭੈਣ ਨੂੰ, ਸਿਆਣੀ ਬਣਾ ਕੇ ਤੋਰ।
ਉਹਦਾ ਹੁਣ ਆਪਾਂ ਨੂੰ
ਕੇਰਾਂ ਤਾਂ ਸਾਰਾ ਕੁਝ ਸੱਸ ਨੂੰ ਫੜਾਉਣਾ ਪਊਗਾ।
ਨਹੀਂ ਹਰਪ੍ਰੀਤ, ਤੈਨੂੰ ਨਹੀਂ ਪਤਾ, ਕੀ ਪਤਾ ਹੁਣ ਕਹੇ ਜਿਹੀਆਂ ਹੁੰਦੀਆਂ ਬੁੜੀਆਂ, ਤੂੰ ਤਾਂ ਹੁਣ ਮੇਰੇ ਵਰਗੀ ਸਮਝ ਲਈ।
ਤੇ ਬੇਬੇ, ਮੇਰਾ ਤੇਰੇ ਕੋਲ ਹੀ ਸੀ ਉਦੋਂ ਦਾ।
ਫਿਰ ਹੁਣ ਤੇ ਮੈਂ ਹੋਏ ਹੁਣ ਕੀ ਪਤਾ ਹਜੇ ਆਪਾਂ ਨੂੰ ਭੇਤ ਨਹੀਂ ਉਹਦੀ ਸੱਸ ਦਾ।
ਚੱਲ ਕੋਈ ਨਹੀਂ ਬੇਬੇ, ਤਾਂ ਤੇਰੀ ਮਰਜ਼ੀ ਹੈ, ਜਿਵੇਂ ਤੂੰ ਕਹਿਣਾ ਰਾਜਵੀਰ ਨੂੰ ਮੈਂ ਕਹਦੀ।
ਹੈਂ, ਉਹ ਵਿੱਚ ਬੁੜੀਆਂ ਬਾਲੀਆਂ ਹੁਸ਼ਿਆਰ ਹੁੰਦੀਆਂ ਇਸ ਤਰ੍ਹਾਂ।
ਚਲੋ ਤਾਂ ਪਤਾ ਲੱਗ ਜੂ, ਵਰਤ ਕੇ ਪਤਾ ਲੱਗ ਜੂ ਆਪਾਂ ਨੂੰ ਬੁੜੀ ਦਾ ਤਾਂ ਕਹੇ ਜੀ ਐ।
ਹਾਂ, ਵਰਤੇ ਦਾ ਪਤਾ ਲੱਗ ਜੂ, ਫਿਰ ਫੜਾ ਦਿਆ ਕਰੂਗੀ ਜੇ ਚੰਗੀ ਹੋਏ।
ਤੇ ਰਾਜਵੀਰ ਕੋਲੇ ਤਾਂ ਨਹੀਂ ਗੱਲ ਕਰੀ?
ਰਾਜਵੀਰ ਨੂੰ ਮੈਂ ਤਾਂ ਉਹੀ ਆਖਿਆ ਸੀ, ਮੈਂ ਕਿਹਾ ਤੂੰ ਪੁੱਛ ਲੈ, ਮੈਂ ਕਿਹਾ ਹਰਪ੍ਰੀਤ ਜੇ ਸਿਉਣਾ ਦੇ ਦੂਗੀ। ਕਹਿੰਦੀ ਹੈ ਕਿ ਉਹ ਤਾਂ ਕੀ ਆਦੇ ਦੇਣ ਨੂੰ। ਫਿਰ ਗੁਰਲਾਲ ਕਹਿੰਦਾ ਵੀ ਦੇ ਦੂਗੀ ਹਰਪ੍ਰੀਤ ਸਿਉਣਾ।
ਫਿਰ ਮੈਂ ਤਾਂ ਉਹਦੇ ਕੋਲੇ ਕਹਿ ਤਾਂ ਦਿੱਤਾ ਸੀ, ਉਹਦੇ ਬਾਈ ਕੋਲੇ।
ਹਾਂ, ਤੇ ਹੁਣ ਫਿਰ ਉਹ
ਰਾਜਵੀਰ ਨੂੰ ਕੀ ਲੋੜ ਸੀ ਤੈਨੂੰ ਕਹਿਣ ਦੀ ਵੀ ਹਰਪ੍ਰੀਤ ਨੂੰ ਕਹਿ ਸੀ ਉਹਨੇ ਨੂੰ? ਕੁੜੀਆਂ ਨੂੰ ਤਾਂ ਨਹੀਂ ਵਿੱਚ ਪਾਈਦਾ ਹੁੰਦਾ, ਆਪਾਂ ਤੰਨੇ ਹੈਗੇ ਆਪਾਂ ਰਾਇ ਕਰ ਲਾਂਦੇ।
ਚੱਲ ਮੈਂ ਕਿਹਾ ਤੁਹਾਡੀ ਨਣਦ ਭਰਜਾਈ ਦੀ ਬਣਦੀ ਬਾਹਲੀ ਐ, ਮੈਂ ਕਿਹਾ ਮੈਨੂੰ ਤਾਂ ਔਖਾ ਜਿਹਾ ਹੋਇਆ ਪੁੱਛਣਾ।
ਬੇਬੇ, ਤੇਰੇ ਨਾਲ ਕਿਹੜਾ ਅਸੀਂ ਲੜਦੀਆਂ?
ਚੱਲ ਮੈਨੂੰ ਤਾਂ ਫੇਰ ਵੀ ਔਖਾ ਜਿਹਾ ਹੋ ਰਿਹਾ ਸੀ ਪੁੱਛਣਾ। ਚੱਲ ਮੈਂ ਕਿਹਾ ਉਹ ਤਾਂ ਫੇਰ ਵੀ ਨਿਆਣੀ ਬੱਚੇ।
ਚੱਲ ਐਂ ਤਾਂ ਹੋ ਹੀ ਜਾਂਦਾ ਹੈ।
ਹਾਂ
ਬੰਦੇ ਨੂੰ ਐਂ ਜੀ ਹੋ ਜਾਂਦਾ, ਖਾਨੀ ਜਵਾਬ ਨਾ ਦੇ ਦੇ। ਤੈਨੂੰ ਐ ਸੀ ਭਲਾ ਐ ਮੈਂ ਜਵਾਬ ਕਿਉਂ ਦੇਵਾਂਗੀ?
ਹਾਂ, ਜਵਾਬ ਨਾ ਦੇ ਮੈਂ ਕਿਹਾ।
ਚੱਲ ਚੰਗਾ ਬੇਬੇ, ਮੈਂ ਤਾਂ ਆਪਦਾ ਕੰਮ ਧੰਦਾ ਕਰਦੀ ਨੇ, ਦੇਖਦੀ ਆ ਰਾਜਵੀਰ ਨੂੰ, ਰਾਜਵੀਰ ਕੀ ਕਰਦੀ ਐ।
ਤੇ ਹੁਣ ਤੇ ਉਹਨਾਂ ਦਾ ਹੁਣ ਆਇਆ ਵੀ ਜਿਹੜੇ ਬਾਣੀਏ ਕੋਈ ਪਤਾ ਨਹੀਂ ਗਿਆ ਗੁਰਲਾਲ ਦਾ ਨਾਮ ਵੀ ਕਿੰਨੇ ਕੁ ਪੈਸੇ ਪੂਸੇ ਦੇਊਗਾ, ਉਹ ਜਿਹਾ ਸਮਾਨ ਚੱਕ ਲਾਂਦੇ। ਆਪ ਸਮਾਨ ਉਸ ਨਾਲ ਦੀ ਚੱਕ ਲਾਂਗੇ ਆੜਤੀਆਂ ਨੇ,
ਹਾਂ, ਦੁਕਾਨ ਐ ਤਾਂ ਹੈਗੀ ਉਹਨਾਂ ਦੀ, ਉੱਥੋਂ ਹੀ ਚੱਕ ਲਾਂਗੇ।
ਪੈਸੇ ਲੈਂਦੇ ਨਹੀਂ। ਹਾਂ, ਨਹੀਂ ਲੀੜਾ ਕੱਪੜਾ ਉਹਨਾਂ ਤੋਂ ਚੱਕ ਲਾਂਗੇ।
ਕੱਪੜਾ ਤਾਂ ਚੱਕ ਲਾਂਗੇ, ਕੱਪੜਾ ਤਾਂ ਹੁਣ ਦੁਕਾਨ ਤੋਂ ਚੱਕ ਲਾਂਗੇ, ਗਾਹਾਂ ਦੇ ਦਿਆਂਗੇ ਪੈਸੇ।
ਹਾਂ, ਫਿਰ ਐ ਕੀ ਕਹਿ ਜਾਣਗੇ ਬਾਣੀਏ।
ਐ ਹੁਣ ਸਾਰੀ ਚੀਜ਼ ਨਹੀਂ ਨਾ ਬੇਬੇ ਆੜਤੀਆਂ ਦੇ ਹੁੰਦੀ। ਐ ਹੁਣ ਕੀ ਪਤਾ ਭੈਣ ਦੇ ਉੱਤੇ ਸੂਟ ਪਸੰਦ ਆਉਣਗੇ ਨਾ ਆਉਣਗੇ, ਕੀ ਪਤਾ ਕੋਈ ਉਹ ਵਧੀਆ ਲਵੇ। ਹੁਣ ਨੰਦਾਂ ਵਾਲਾ ਤਾਂ ਵਧੀਆ ਸੂਟ ਹੀ ਲੈ ਕੇ ਦੇਵਾਂਗੇ।
ਨਹੀਂ, ਉਹ ਤਾਂ ਫਿਰ ਆ ਜਾ 50,000 ਦਾ ਆਜੂ ਕੱਪੜਾ।
ਆਹੋ ਨੀ ਬੇਬੇ, ਮੇਰਾ ਤਾਂ ਦਿਮਾਗ ਹੀ ਖਰਾਬ ਹੋਇਆ ਪਿਆ।
ਦਿਮਾਗ ਵਿਆਹੀ ਤਾਂ ਹੈਗੀ ਐ।
ਨੰਦ ਤਾਂ ਦਿੱਤੇ ਪਏ ਆ, ਲੈ ਮੈਂ ਨੰਦਾਂ ਵਾਲਾ ਸੂਟ ਵੀ ਲੈਣਾ ਕੁੜੀ ਦਾ, ਮੈਂ ਤਾਂ ਐ ਕਹੀ ਜਾਂਦੀ ਆ।
ਨਹੀਂ, ਭੁੱਲ ਜਾ।
ਚੱਲ ਫੇਰ ਵੀ ਬੇਬੇ ਵਧੀਆ ਮਹਿੰਗਾ ਸੂਟ ਲੈ ਕੇ ਦੇਵਾਂਗੇ ਭੈਣ ਨੂੰ, ਜਾਣ ਵੇਲੇ ਤਾਂ ਵਧੀਆ ਹੀ ਪਾਵਾਂਗੇ।
ਹਾਂ, ਵੱਧ ਤੋਂ ਵੱਧ 50,000 ਦਾ ਕੱਪੜਾ ਆਜੂ, ਹੋਰ ਕਿੰਨੇ ਕੁ ਦਾ ਆਊਗਾ?
ਚੱਲ ਬੇਬੇ, ਉਹ ਤਾਂ ਲਿਆ ਕੇ ਪਤਾ ਲੱਗੂਗਾ, ਹੁਣ ਕੀ ਪਤਾ ਉਹਦੀ ਸੱਸ ਕਿੰਨੇ ਕੁ ਮੰਗਦੀ ਹੈ, ਕਿਹਦੇ ਕਿਹਦੇ ਕਹਿੰਦੀ ਹੈ।
ਹਾਂ, ਚੱਲ ਕੋਈ ਨੀ, ਤੂੰ ਨਾ ਸੋਚ ਕਰ, ਲੈ ਆਵਾਂਗੇ ਸਾਰਾ ਕੁਛ।
ਚੱਲ ਕੋਈ ਨਹੀਂ, ਐ ਤਾਂ ਮੈਂ ਉਹਦੇ ਪਿੰਡ ਵੀ ਫੋਨ ਕਰੂੰਗੀ। ਮੇਰੀ ਮਾਂ ਕਹਿੰਦੀ ਸੀ, ਕਹਿੰਦੀ ਮੈਂ ਅਸੀਂ ਦਵਾ ਦਿਆਂਗੇ ਕੱਪੜਾ, ਮੈਂ ਤਾਂ ਉਹਦੇ ਪਿੰਡੋਂ ਲਿਆਉਂਗੀ, ਮੇਰੀ ਨਾ ਫਿਕਰ ਕਰੀ।
ਲੈ ਹੁਣ ਤੇਰਾ ਦੋ ਸੂਟਾਂ ਦੀ ਖਾਤਰ ਤੈਨੂੰ ਪਿੰਡ ਭੇਜਾਂਗੇ ਲੈਣ।
ਲੈ ਫਿਰ ਹੁਣ ਮੇਰੇ ਪੇਕੇ ਵੀ ਤਾਂ ਦੇਣਗੇ ਕੁਛ ਮੈਨੂੰ।
ਕੋਈ ਨੀ, ਉਹਨਾਂ ਨੂੰ ਜਿਹੜਾ ਕੁਝ ਦੇਣਾ ਹੋਵੇ।
ਰਾਜਵੀਰ ਦੇ ਵੀ ਲੈ ਕੇ ਦੇਣਗੇ। ਮੇਰੀ ਮਾਂ ਦੀ ਦੋ ਸੂਟ ਰਾਜਵੀਰ ਦੇ ਲੈ ਜੀ, ਦੋ ਆਪਦੇ ਲੈ ਜੀ, ਨਹੀਂ ਤੇਰੀ ਸੱਸ ਦਾ ਲੈ ਜੀ, ਤੇ ਨਾਲੇ ਇਹਦੀ ਪੈਂਟ ਸ਼ਰਟ ਲਿਆਉਂ ਇਹਦੇ ਬਾਈ ਦੀ।
ਚੱਲ ਉਹ ਤਾਂ ਜਿਹੋ ਜਿਹਾ ਉਹਨਾਂ ਦਾ ਹੱਕ ਬਣਦਾ ਦੇ ਦੇਣਗੇ ਉਹ ਤਾਂ।
ਹਾਂ ਨਾ, ਮੈਂ ਆਪ ਹੀ ਖਰੀਦ ਕੇ ਆਉਂਗੀ ਬੇਬੇ, ਮੇਰੇ ਪਸੰਦ ਨਹੀਂ ਆਉਂਦੇ ਦੂਜੇ ਦੇ ਲੈਤੇ।
ਚੰਗਾ, ਤੂੰ ਆਪ ਲੈ ਵਗ ਜੀ ਤੂੰ।
ਚੰਗਾ ਫਿਰ ਠੀਕ ਹੈ, ਮੈਂ ਵਗ ਜੂ ਇੱਕ ਦੋ ਦਿਨਾਂ ਤਾਈਂ।
ਆਹੋ, ਚੰਗਾ।
ਲੈ ਚੱਲ, ਆਹ ਤਾਂ ਵਧੀਆ ਹੋਇਆ। ਇਹ ਕਹਿੰਦੀ ਵੀ ਸਿਉਣਾ ਤਾਂ ਮੈਂ ਦੇ ਦੂੰਗੀ। ਹਰਪ੍ਰੀਤ ਕਹਿੰਦੀ ਸਿਉਣੇ ਦਾ ਹੀ ਵੱਡਾ ਕੰਮ ਸੀ, ਸਿਉਣੇ ਤੇ ਹੀ ਬਾਹਲਾ ਪੈਸਾ ਲੱਗਦਾ ਸੀ, ਲੀੜੇ ਕੱਪੜੇ ਤਾਂ ਕਿੰਨਾ ਕੁ ਲੱਗੂਗਾ।